ਲੈ ਵੀ ਤੁਹਾਨੂੰ ਦੱਸਦੇ ਆ ਫੁੱਫੜ ਨਾਲ ਕੀ ਹੋਇਆ ਸੀ ਜਦੋਂ ਪੰਜਵੀਂ ਚ ਪੜ੍ਹਦਾ ਸੀ। ਇੱਕ ਮਿੰਟ, ਦੱਸੀ ਹੁਣ ਸਾਰੀ ਗੱਲ।
ਉਹ ਬਸ ਉਹ ਦੱਸਣਾ ਕੀ ਹੈ ਪਤਾ, ਉਹ ਤਾਂ ਐ ਸੀ, ਮੈਂ ਸੀ ਛੋਟਾ ਜਿਹਾ, ਚਲ ਪੰਜਵੀਂ ਵਾਲਾ ਜਵਾਕ ਕਿੱਡਾ ਕੁ ਹੁੰਦਾ ਹੈਗਾ। ਮੈਂ ਸੋਚਿਆ ਵੀ ਆਹ ਸਾਲਾ ਇੱਧਰ ਜਹਾਜ਼ ਕਿੱਧਰ ਆ ਵੜਿਆ, ਵੀ ਐ ਗਰ ਗਰ ਹੋਈ ਜਾਵੇ, ਨਾ ਤਾਹਾਂ ਦੇਖਾਂ ਤਾਹਾਂ ਦਿਸੇ। ਪਰ ਜਦੋਂ ਮੈਂ ਦੇਖਿਆ, ਇੱਕ ਬਾਣੀਆ, ਉਹਦੇ ਕੋਲ ਟੁੱਟੀ ਜੀ ਸਕੂਟਰੀ, ਉਹ ਜਿਹੜੀ ਸਕੂਟਰ ਦੇ ਹੈਂਡਲ ਵਾਲੀ ਹੁੰਦੀ ਐਮ ਪੰਜਾਹ,
ਹੂੰ
ਅੱਛਾ ਜੀ।
ਕਿਤੇ ਸਲੈਂਸਰ ਸਲੂ ਤਾਂ ਕਰਦੀ ਸੀ ਪਰ ਪਰ ਜਹਾਜ਼ ਵਾਂਗੂ।
ਓਕੇ ਜੀ।
ਜਦੋਂ ਮੈਂ ਦੇਖਿਆ ਸੜਕ ਤੇ ਆ ਕੇ ਤੇ ਲਾਲਾ ਜੀ ਕੀ ਕਰੀ ਜਾਣ, ਸਕੂਟਰੀ ਭਜਾਇਆ ਕਰ ਕਰ ਇੱਧਰ ਭੱਜਿਆ ਕਰਨ।
ਹਾਂ। ਹੂੰ।
ਮੈਂ ਜਦੋਂ ਦੇਖਿਆ ਟਰਾਂਸਫਾਰਮਰ ਨੂੰ ਅੱਗ, ਆਪਦੀ ਸਕੂਟਰੀ ਖੜਾਵੇ ਤਾਂ ਹੈ ਨਾ, ਗਰ ਇੱਧਰ ਗਰ ਇੱਧਰ, ਕਦੇ ਚੱਕ ਕੇ ਉਹਦੇ ਤੇ ਇੱਟ ਮਾਰੇ।
ਅੱਛਾ ਜੀ। ਹਾਂ। ਹਾਂ।
ਫਿਰ ਉਹਨੂੰ ਮੈਂ ਕਿਹਾ, ਮਹਾ ਬਾਬੂ ਜੀ, ਇਹ ਅੱਗ ਡਲਿਆਂ ਨਾਲ ਨਹੀਂ ਬੁਝਦੀ, ਇਹ ਮਿੱਟੀ ਨਾਲ ਬੁਝੂਗੀ। ਫਿਰ ਕਹਿੰਦਾ ਮੈਂ ਮਿੱਟੀ ਲਿਆਉਣਾ, ਫਿਰ ਪਰ ਫੇਰ ਲੈ ਕੇ ਭੱਜ ਗਿਆ। ਐ ਹੋਈ ਮੇਰੇ ਨਾਲ ਘਟਨਾ।
ਹੱਸੋ।
ਹੁਣ ਉਹਨੇ ਸਾਡੀਆਂ ਬਾਈ
ਓ ਮਾਈ ਗੋਡ, ਹੱਸਣੀ
ਮੇਰੇ ਨਾਲ ਹਸਾ ਰਿਹਾ।
ਪਹਿਲਾਂ ਪੁੱਛਦਾ
ਜ਼ਰੂਰ।
ਓ ਮਾਈ ਗੋਡ।
ਵੈਸੇ ਹਾਸਾ ਆਇਆ ਤਾਂ ਹੈ ਨਹੀਂ ਸੀ, ਤੈਨੂੰ ਆਇਆ ਸੀ?
ਨਹੀਂ, ਹੱਸ ਹਾਸੇ ਵਾਲੀ ਗੱਲ ਸੀ ਜੀ, ਹੱਸਣਾ ਚਾਹੀਦਾ, ਬਿਲਕੁਲ ਹੱਸਣਾ ਚਾਹੀਦਾ।
ਹਾਸਾ ਆਇਆ ਸੀ।
<laughs> ਮੈਨੂੰ ਸਮਝ ਹੀ ਨਹੀਂ ਆਈ।
ਪਰ ਆਹ ਪਰ ਇਹ ਕਹਿਣ ਵਾਲੀ ਤੇ ਲੱਗੀ।
ਸਰ ਤਾਂ ਪ੍ਰਰ ਤੇ ਆਈ ਸੀ।
ਉਹ ਬਾਈ, ਇਹ ਇੱਕ ਤੈਨੂੰ ਮੈਂ ਹੋਰ ਦੱਸਦਾ ਆ ਨਾ, ਦੂਜੇ ਆਮ ਮਿਊਜ਼ਿਕ ਨਾਲ ਤਾਂ ਨਾ ਸੀ ਬਰਨਾਲਿਓ ਸਾਰਿਆਂ ਤੋਂ ਐ ਕਹਾਤ ਸੀ ਨਿਰਮਲ ਜੋੜਾ ਤੇ ਪਾਲੀ ਭੁਪਿੰਦਰ, ਥੀਏਟਰ ਦੇ ਦੇਖ ਮਹਾਨ ਥੰਮ ਰਹੇ ਨੇ ਬੰਦੇ ਉਹ ਯੂਨੀਵਰਸਿਟੀ ਦੇ।
ਹਾਂਜੀ। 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 ਠੀਕ ਹੈ ਜੀ। ਹਾਂਜੀ ਹਾਂਜੀ।
ਕਹਿੰਦੇ ਵੀ ਗਾਣਾ ਸੁਣਾਓ, ਗਾਣਾ ਸੁਣਾਓ। ਜਦੋਂ ਸਾਡੀ ਟੀਮ ਦੀ ਵਾਰੀ ਆ ਗਈ, ਸਾਨੂੰ ਵੀ ਗਾਣਾ ਆ ਗਿਆ, ਕਹਿੰਦੇ ਗਾਣਾ ਗਾਓ।
ਹਾਂਜੀ। ਹਾਂਜੀ।
ਤੇ ਕਹਿੰਦੇ ਗਾਣਾ ਗਾਈਏ ਕਿਹੜਾ ਯਾਰ, ਆਪਣੇ ਕੋਲ ਤਾਂ ਗਾਣਾ ਹੀ ਨਹੀਂ ਕੋਈ।
ਹਾਂਜੀ।
ਫਿਰ ਅਸੀਂ ਲਾਇਆ ਬਾਈ ਬਲਜੀਤ ਚਕੇਰਵੀ ਦਾ ਲਿਖਿਆ ਮਾਡਰਨ ਮਿਰਜ਼ਾ, ਮਿਰਜ਼ਾ ਆਖੇ ਸਾਹਿਬਾਂ ਜੱਟੀਏ।
ਅੱਛਾ ਜੀ।
ਉਹ ਜਦੋਂ ਗਾਣਾ ਤਾਂ ਚੱਲ ਜਿਹਾ ਜਿਹਾ ਸੀਗਾ, ਜਦੋਂ ਅਸੀਂ ਗਾਣਾ ਗਾਇਆ ਕਰੀਏ ਨਾ, ਮਿਰਜ਼ਾ ਆਖੇ ਸਾਹਿਬਾਂ ਜੱਟੀਏ, ਚੱਲ ਤਿਆਰ ਹੈ ਬੰਬੂ ਕਾਟ, ਸਾਹਿਬਾਂ ਮਾਰ ਟਪੂਸੀ ਬੈਠ ਗਈ, ਹੋਇਆ ਪਹਿਲੀ ਕਿੱਕ ਸਟਾਰਟ।
ਹਾਂਜੀ। ਹੂੰ।
ਜਦੋਂ ਐ ਕਰੇ ਟਣ ਢੰਡੜੂ, ਉਹ ਜਦੋਂ ਸਟੇਜ ਤੋਂ ਉਤਰੇ ਨਾ, ਸਾਨੂੰ ਕਹਿੰਦੇ ਯਾਰ ਗਾਣਾ ਤਾਂ ਚਲੋ ਜਿਵੇਂ ਹੈ, ਕਲੀ ਤਾਂ ਜਿਹੜੀ ਸੀਗੀ ਸੀਗੀ, ਆ ਢੰਡੜੂ ਕੀ ਹੁੰਦਾ ਹੈ?
ਹਾਂਜੀ।
ਮੈਂ ਕਿਹਾ ਸਾਨੂੰ ਵੀ ਨਹੀਂ ਪਤਾ।
ਚਲੋ ਇਸ ਗੱਲ ਤੇ ਤਾਂ ਹਾਸਾ ਆ ਗਿਆ, ਪਹਿਲੀ ਤੇ ਤਾਂ ਨਹੀਂ ਆਇਆ।
ਆ ਘੈਂਟ ਸੀ ਗੱਲ ਜੀ। ਹੱਸੋ ਹੱਸੋ, ਵਾਹ ਜੀ ਵਾਹ।
ਫੇਰ ਇੱਕ ਉਹ ਸੀ
ਹਾਂਜੀ।
ਹੂੰ
ਲੈ ਕੇ ਪੱਚੀ ਰੁਪਈਆਂ ਦਾ ਕੋਟ ਨਹੀਂ
ਅੱਛਾ ਜੀ। ਲੱਗਿਆ ਦਾ ਕੋਟ ਪੰਜਾਹ ਵਿੱਚ ਵੇਚਤਾ ਕੋਟ।
ਨਾ, ਉਹ ਲੈ ਕੇ ਪੱਚੀ ਰੁਪਈਆਂ ਦਾ ਕੋਟ ਜੀ, ਮੈਂ ਦਰਜੀ ਤੋਂ ਕਰਾ ਲਿਆ ਲੋਟ ਜੀ, ਕੱਢੇ ਉਹਦੇ ਖੋਟ ਜੀ, ਪਾਉਣਿਆ ਹੰਡਾਉਣਿਆ ਮੌਜ ਅੜਾਉਣਿਆ, ਟੰਗ ਡੰਗ ਡੰਗ ਡੰਗ।
ਹਾਂਜੀ। ਨਹੀਂ ਨਹੀਂ, ਬਹੁਤ ਵਧੀਆ, ਕੀ ਬਾਤ, ਪੁਰਾਣੇ ਗਾਣੇ, ਪੁਰਾਣੇ ਗਾਣੇ ਵਧੀਆ।
ਬਾਲਾ ਕੁਛ ਕਰਦੇ ਰਹੇ ਹੋ। ਮੈਨੂੰ ਸੱਚ ਬੱਬਲ, ਜੇ ਤੈਨੂੰ ਪਟਿਆਲਾ ਮਿਲ ਜੇ,
ਕਿਹੜੀ ਬੁੱਕ?
ਬਲਜੀਤ ਚਕੇਰਵੀ ਦੀਆਂ ਪਰੌਡੀਆਂ ਨੇਗੀਆਂ ਸਾਰੀਆਂ ਲਿਖੀਆਂ ਹੋਈਆਂ।
ਅੱਛਾ।
ਇੱਕ ਉਹਦੇ ਚਾਹ ਵੀ ਹੈ, ਉਹ ਸੱਸੀ ਉੱਠ ਕੇ ਸੁੱਤੀ ਬੈੱਡ ਤੋਂ, ਸੱਸੀ ਉੱਠ ਕੇ ਸੁੱਤੀ ਬੈੱਡ ਤੋਂ ਪਈ ਵਾਜਾਂ ਮਾਰੇ,
ਹੂੰ
ਅੱਛਾ ਜੀ।
ਕਹਿੰਦੀ ਕਿੱਥੇ ਮਰ ਤੁਸੀਂ ਮਰ ਗਏ ਵੇ ਬੇਟਰੋ ਸਾਰੇ, ਮੈਨੂੰ ਚਾਹ ਲਿਆ ਦਿਓ, ਪਤਾ ਨਹੀਂ ਕਿਵੇਂ ਆਏ ਜੇ।
ਹੂੰ।
ਖਾਸਾ ਕੁਛ ਆ ਉਹਦੇ ਚ, ਪਰ ਸਾਰੀਆਂ ਪੈਰੋਡੀਆਂ ਲਿਖੀਆਂ ਹੋਈਆਂ ਉਹ ਉਹ ਬੰਦੇ ਨੇ।
ਹੂੰ। ਅੱਛਾ। ਲੈ ਵੀ ਜਿਹੜੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਵੀ ਜੇ ਕਿਤੇ ਇਹ ਬੁੱਕ ਮਿਲ ਜੇ ਨਾ, ਸਾਨੂੰ ਜ਼ਰੂਰ ਦੱਸ ਦਿਓ, ਅਸੀਂ ਆਪਣਾ ਐਡਰੈਸ ਭੇਜ ਦਾਂਗੇ, ਪੋਸਟ ਕਰ ਦਿਓ।
ਉਹ ਬੱਚਾ ਆ ਗਿਆ ਓਏ।
ਕਿਹੜੀ ਬੁੱਕ ਦੁਆਰਾ ਦੱਸਿਓ?
ਬਲਜੀਤ ਚਕੇਰਵੀ ਦੀਆਂ ਪੈਰੋਡੀਆਂ।
ਰਿਓੜੀਆਂ।
ਬਲਜੀਤ
ਪੈਰੋਡੀਆਂ ਪੈਰੋਡੀਆਂ ਲਿਖੀਆਂ ਹੁੰਦੀਆਂ ਵੀ ਗਾਣੇ ਤੋਂ ਉਲਟ ਲਿਖਿਆ ਹੁੰਦੀਆਂ ਸਾਰੀਆਂ।
ਅ
ਉਹ
ਓਕੇ।
ਬਲਜੀਤ ਚਕੇਰਵੀ
ਚਕੇਰਵੀ ਦੀਆਂ
ਦੀਆਂ ਰਿਓੜੀਆਂ।
ਦੀਆਂ ਪਰੋਡੀਆਂ ਪਰੋਡੀਆਂ।
ਪੈਰੋਡੀਆਂ ਪੈਰੋਡੀਆਂ।
ਰਿਓੜੀਆਂ, ਵਾਹ ਜੀ ਵਾਹ।
ਲੋਹੜੀ 'ਚ ਮਿਲਣਗੀਆਂ ਰਿਓੜੀਆਂ।
ਆਹ ਬੱਚਾ ਠੀਕ ਤਾਂ ਹੈ ਯਾਰ।
ਇਹ ਹਾਂ, ਇਹੀ ਆ, ਇੱਕ ਇਹ ਆ, ਇੱਕ ਹੋਰ ਹੈ।
ਮਨਵੀਰ ਨਹੀਂ ਯਾਰ, ਇਹ ਨੌ।
ਦੋ ਮਿੰਟ ਇਕੱਠਾ ਕਰਦੇ।
ਬਾਬਾ ਚੱਕ ਨੂੰ ਉਹ ਗੱਲ ਵੀ ਹਾਂ ਯਾਰ, ਭਾਬੀ ਨੂੰ ਤਾਂ ਔਖਾ ਹੀ ਹੋ ਗਿਆ ਵੀ ਪਹਿਲਾਂ ਮਾਂ ਨਹੀਂ ਹੈਗੀ ਸੀ, ਹੁਣ ਦਾਦੀ ਵੀ ਵਗ ਗਈ, ਉਹਨੂੰ ਕੱਲੀ ਨੂੰ ਔਖਾ ਬਹੁਤ ਹੋ ਜਿਓ, ਫੇਰ ਉਹ ਚੱਕੂਗਾ।
ਆ ਗਏ ਬਾਈ ਤੁਸੀਂ?
ਹਾਂ, ਆ ਗਿਆ।
ਮੈਂ ਤਾਂ ਫਿਰ ਪੈ ਗਿਆ ਸੀਗਾ, ਕੰਮ ਧੰਦਾ ਕੋਈ ਹੈ ਨਹੀਂ ਸੀਗਾ। ਮੈਂ ਕਿਹਾ ਚੱਲ ਫਿਰ ਚੱਲ ਧੁੱਪੇ ਪੈ ਜਾ ਬਾਈ ਮੈਂ।
ਚੱਲ ਇਹ ਤਾਂ ਵਧੀਆ ਗੱਲ। ਹੋਰ?
ਭਾਬੀ ਤਾਂ ਫਿਰ ਬਾਈ ਉੱਥੇ ਹੀ ਰਹਿ ਗਈ ਹੈ।
ਭਾਬੀ ਨੂੰ ਤਾਂ ਫਿਰ ਰਹਿਣੀ ਸੀਗਾ ਫਿਰ ਇਕੱਲੇ ਸੀ ਨਾ ਉੱਥੇ।
ਚਲ ਕੋਈ ਤਾਂ ਚਾਹੀਦਾ ਸੀ ਬਾਈ ਨਾਲ ਹਨਾ।
ਨਾਲ ਮਾਸੀ ਰਹਿ ਗਈ।
ਮਾਸੀ ਕਿਹੜੀ?
ਮਾਸੀ ਆਪਣੀ ਉਹੀ।
ਅੱਛਾ, ਠੀਕ ਠੀਕ ਹੈ, ਪ੍ਰੀਤ ਦੀ ਮੰਮੀ ਹੈ।
ਹਾਂ, ਉਹ ਰਹਿ ਗਈ, ਮਾਸੜ ਤਾਂ ਵਗ ਗਿਆ ਜੀ।
ਅੱਛਾ, ਉਹ ਵੀ ਆਏ ਸੀ ਉਧਰੋਂ।
ਹਾਂ, ਉਧਰੋਂ ਆਏ ਸੀ ਦੋਨੇ ਉਹ ਵੀ। ਮਾਸੜ ਦਾ ਕਹਿੰਦਾ ਮੈਂ ਕੰਮ ਧੰਦੇ ਨੇ, ਉਹ ਵਗ ਗਿਆ ਤੇ ਮੈਂ ਆ ਗਿਆ ਉਧਰੋਂ।
ਚੱਲ ਜ਼ਰੂਰੀ ਆ ਬਾਈ, ਚੱਲ ਮਾਸੀ ਜੀ ਰਹਿ ਗਈ ਸੀ, ਬਹੁਤ ਵੱਡੀ ਗੱਲ ਹੋ ਗਈ ਕਿ ਨਹੀਂ?
ਹੂੰ।
ਉਹਨਾਂ ਦਾ ਜਾਣਾ ਹੀ ਸੀਗਾ।
ਇੱਕ ਮਿੰਟ ਆ, ਤੂੰ ਸਾਰਾ ਵਿੱਚ ਆ ਰਿਹਾ ਪਰਛਾਵੇਂ ਚ ਫੋ।
ਛਾਂ ਹੈਗੀ ਹੈ।
ਐਕਸ਼ਨ।
ਮੰਨੇ, ਉਹ ਮੰਨੇ, ਆ ਸੀਸੀ ਮੂਹਰੇ ਖੜਾ ਤਿਆਰ ਜੱਗੀ ਹੋ ਜਾਂਦਾ।
ਹਾਂਜੀ ਡੈਡੀ। ਉਹ ਤਾਂ ਐ ਡੈਡੀ, ਮੈਂ ਦੋਸਤ ਦੀ ਪਾਰਟੀ ਅੱਜ ਉੱਥੇ ਜਾ ਰਿਹਾ ਜੀ।
ਦਿਮਾਗ ਖਰਾਬ, ਦੋਸਤ ਦੀ ਪਾਰਟੀ ਹੈ, ਮੈਂ ਉੱਥੇ ਜਾਣਾ ਜੀ।
ਕੀ ਹੋ ਗਿਆ ਜੀ?
ਪਹਿਲਾਂ ਤਾਂ ਤੂੰ ਐ ਦੇਖ, ਮੈਂ ਕਹੀ ਜੀ ਜਗ੍ਹਾ ਤੋਂ ਆਇਆ, ਕਿੰਨੀ ਛੇਤੀ ਮੁੜਿਆ ਸੰਸਕਾਰ ਕਰਾ ਕੇ, ਤੇ ਤੂੰ ਮੈਂ ਦੋਸਤ ਦੀ ਪਾਰਟੀ ਚੱਲਿਆ, ਤੇਰਾ ਛੋਟਾ ਸੈਂਟਰ ਤੇ ਰੱਖਿਆ ਕਰ।
ਹਾਂਜੀ ਹਾਂਜੀ ਹਾਂਜੀ। ਪਾਰਟੀ ਬਹੁਤ ਜ਼ਰੂਰੀ ਹੈ ਜੀ, ਉੱਥੇ ਸਾਡਾ ਜਾਣਾ ਬਹੁਤ ਜ਼ਰੂਰੀ ਹੈ, ਸਾਰੇ ਮੇਰੇ ਦੋਸਤ ਆਉਣਗੇ।
ਉਹ ਤੂੰ ਫੇਰ ਕਹੇਗਾ ਵੀ ਡੈਡੀ ਹੋਵੇ ਮੇਰੇ ਕੰਨੀ ਹੱਥ ਚੱਕ ਲੈਂਦਾ।
ਹਾਂ ਹਾਂ।
ਅੱਜ ਦਿਨ ਕੀ ਹੈ?
ਅੱਜ ਤੈਨੂੰ
ਤੇ ਪਰ ਸੋਮਵਾਰ ਨੂੰ ਆਪਣਾ ਕੀ ਕੰਮ ਹੁੰਦਾ ਦੱਸ?
ਡੈਡੀ ਤੁਸੀਂ ਮੈਨੂੰ ਦੱਸਿਆ ਤਾਂ ਹੈ ਨਹੀਂ ਕੰਮ ਵੀ ਅੱਜ ਕੀ ਸੀ।
ਓਏ ਪਾਣੀ ਦੀ ਵਾਰੀ ਅੱਜ।
ਅੱਜ ਹੀ?
ਹਾਂ,
ਉਹ ਮੈਂ ਤਾਂ ਡੈਡੀ ਮੈਨੂੰ ਤਾਂ ਐ ਹੋ ਗਿਆ ਮੈਂ ਕਿਹਾ ਕਿਤੇ ਮੰਗਲਵਾਰ ਨੂੰ ਹੈ।
ਮੈਂ ਨਾ ਲਾਬੜਾ ਮਾਰੂ, ਚੰਗਾ ਭਲਾ ਪਤਾ ਹੈ, ਉਹਦੇ ਨਾਲੇ ਆਪ ਤੈਨੂੰ ਉੱਥੇ ਲਿਖਿਆ ਕੇ ਆਇਆ ਵੀ ਸੋਮਵਾਰ ਦੀ ਵਾਰੀ ਹੈਗੀ।
ਫਿਰ ਡੈਡੀ ਮੇਰੀ ਪਾਰਟੀ?
ਮੈਂ ਤੈਨੂੰ ਨਾ ਹੁਣ ਪਾਰਟੀ ਕਰ ਦੂੰ, ਹਜੇ ਤਾਂ ਮੈਂ ਇੱਕ ਮਾੜਾ ਜਿਹਾ ਮਾਰਿਆ ਇੱਧਰ ਵੀ ਗੱਲ ਤੇ ਮਾਰਾ ਨਾ ਇੱਕ ਹੁਣ ਪਾਰਟੀ ਹੋ ਜੂ ਤੇਰੀ।
ਡੈਡੀ ਕੋਈ ਨਾ, ਮੈਂ ਉੱਥੇ ਆਪਦੇ ਦੋਸਤ ਨੂੰ ਹੋਰ ਨੂੰ ਭੇਜ ਦੇਣਾ ਖੇਤ ਜੀ।
ਮੇਰੀ
ਮੇਰੀ ਪਾਰਟੀ ਜ਼ਰੂਰੀ ਹੈ ਡੈਡੀ।
ਨਾ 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 ਨਾ, ਮੈਂ ਤੈਨੂੰ ਮੈਂ ਤੈਨੂੰ ਪਾਰਟੀ 'ਚ ਭੇਜ ਹੀ ਨਾ ਦੇਵਾਂ ਹੈ।
ਹਾਂ ਹਾਂ, ਐ ਕਰਦਾ ਡੈਡੀ, ਅਹ ਕਿੰਨੇ ਕ ਵਜੇ ਆਊ ਆਪਣੀ ਵਾਰੀ, ਮੈਨੂੰ ਐ ਦੱਸ ਦਿਓ।
ਤੈਨੂੰ ਚੰਗਾ ਭਲਾ ਪਤਾ ਹੈ, ਮੈਨੂੰ ਬੁੱਧੂ ਨਾ ਬਣਾ।
ਬਾਰੀ
ਚੁੱਪ ਕਰਕੇ ਚੁੱਪ ਕਰਕੇ ਦੋ ਜਿਹੜੀਆਂ ਮੰਨੀਆਂ ਖਾਣੀਆਂ ਨਾ ਖਾ ਲੈ।
ਡੈਡੀ, ਬ- ਬਾਰੀ ਤਾਂ ਇੱਕ-
ਤੂੰ ਮੇਰੇ ਕੰਨੀ ਐ ਹੱਥ ਦੇ ਨਾ ਕਰ, ਮੈਂ ਲਾਬੜਾ ਮਾਰੂ ਉਧਰ ਕੇ ਮੂੰਹ ਤੇ।
ਅੱਛਾ ਜੀ।
ਇਹ ਤੈਨੂੰ ਜਿੰਨੀ ਢਿੱਲ ਦੇ ਰੱਖਿਆ ਤੂੰ ਉਨੀ ਸਿਰ ਤੇ ਚੜਦਾ ਜਾਂਦਾ।
ਮੈਂ ਤਾਂ ਇਹ ਕਹਿੰਦਾ ਡੈਡੀ, ਇੱਕ ਵਜੇ ਲਾਈਟ ਆਊਗੀ, ਉਹ ਤੋਂ ਪਹਿਲਾਂ ਮੈਂ ਮੁੜ ਆਊਂਗਾ।
ਓਏ ਪਾਣੀ ਲਾਈਟ ਵਾਲੀ ਨਹੀਂ ਪਸ਼ੂ, ਨਹਿਰੀ ਪਾਣੀ ਅੱਜ।
ਹਾਂ, ਅੱਜ ਨਹਿਰੀ ਹੈ ਜੀ।
ਹਾਂ ਦੇਖ ਓਏ, ਓਏ ਤੂੰ ਪੜ੍ਹ ਲਿਖ ਕੇ ਤੇਰੀਆਂ ਖੂਚ ਨੇ, ਬਾਰੀ ਕਿਹੜੇ ਪਾਣੀ ਦੀ ਹੁੰਦੀ ਆ?
ਹੈ?
ਬਾਣੀ ਬਾ- ਬਾਰੀ ਕਿਹੜੇ ਪਾਣੀ ਦੀ ਹੁੰਦੀ ਆ?
ਨਹਿਰੀ ਜੀ।
ਤੇ ਫਿਰ ਤੂੰ ਮੋਟਰ ਵਾਲੀ ਕਹੀ ਜਾਂਦਾ। ਓਏ ਮੋਟਰ ਦਾ, ਓਏ ਓਏ ਮੋਟਰ ਦਾ ਜਦੋਂ ਮਰਜ਼ੀ ਚਲਾ ਲੈ ਪਸ਼ੂ।
ਮੈਨੂੰ ਆਏ ਸੀ ਡੈਡੀ, ਮਾ ਦੂਜੇ ਖੇਤ ਆ ਕਿਤੇ ਆਪਣੀ ਬਾਰੀ ਮੈਂ ਤਾਂ ਜੀ।
ਹਾਂ ਤੂੰ ਐ ਕਰ, ਚੁੱਪ ਕਰਕੇ ਇਦੋਂ ਪਹਿਲਾਂ ਮੈਂ ਤੇਰੇ ਚਾਰ ਸਤਰੌਲ ਹੋਰ ਕਰਾਂ, ਆਪਦਾ ਦੋ ਜਿਹੜੇ ਮੰਨੇ ਖਾਣੇ ਖਾ ਲੈ ਤੇ ਚੁੱਪ ਕਰਕੇ ਕਹੀ ਚੱਕ ਲੈ, ਖੇਤ ਨੂੰ ਤੁਰ ਪੈ ਮੇਰੇ ਨਾਲ।
ਫਿਰ ਹੁਣ ਡੈਡੀ, ਤੁਸੀਂ ਜਲਦੀ ਨਹੀਂ ਆ ਗਏ ਅੱਜ? ਜੇ ਅੱਜ ਮੈਂ ਰਹਿ ਜਾਂਦੇ, ਮੰਮੀ ਉੱਥੇ ਮੈਂ ਕੱਲੀ ਆ ਮੈਂ ਚੱਲ।
ਮੈਂ ਰਹਿ ਕੇ ਉੱਥੇ ਪਾਣੀ ਦੀ ਵਾਰੀ ਛੱਡ ਦਿੰਦਾ ਹੈ।
ਉਹ ਹੋ ਜਾਂਦਾ ਜੀ, ਮੈਂ ਕਰ ਲੈਂਦਾ।
ਆਹ ਕਰ ਲੈਂਦਾ। ਜੇ ਮੈਂ ਨਾ ਆਉਂਦਾ ਤੂੰ ਪਾਰਟੀ ਦੇ ਭੱਜਦਾ ਜ਼ਰੂਰ ਤਿਆਰ ਹੋ ਕੇ, ਤੇ ਪਾਣੀ ਉਹ ਮੁਖਤਿਆਰੇ ਕੇ ਲਾ ਲੈਂਦੇ। ਉਹ ਤਾਂ ਭਾਲਦੇ ਹੁੰਦੇ ਨੇ ਇਹ ਗੱਲ ਵੀ ਇਹ ਆ ਕੁੜ ਕੁੜ ਕੇ ਕੀ ਕਰਦੇ।
ਉਹ ਤਾਂ ਡੈਡੀ ਮੈਂ ਬਸ ਉਹ ਸਲਾਹ ਜੀ ਕਰ ਰਿਹਾ ਸੀ ਵੀ ਮੈਂ ਉਹ ਖੇਤ ਜਾਵਾਂ ਜਾਂ ਮੈਂ ਦੋਸਤ ਦੀ ਪਾਰਟੀ ਤੇ ਜਾਵਾਂ, ਮੈਂ ਤਾਂ ਇਹ ਸਲਾਹ ਜੀ ਕਰਦਾ ਸੀ।
ਸਲਾਹ ਤੈਨੂੰ ਚੰਗੀ ਤਰ੍ਹਾਂ ਕਰਨਾ ਦੇ ਮੈਂ
ਹੁਣ ਕੀ ਕਰਾਂ ਜੀ ਫਿਰ? ਮੈਂ ਪਾਰਟੀ ਤੇ ਜਾਵਾਂ ਨਾ ਜੀ ਫਿਰ ਮੈਂ?
ਪਾਰਟੀ ਦੇ। ਉਹ ਪ੍ਰੀਤ,
ਉਹ ਜੁੰਡਲ ਜੀ
ਪ੍ਰੀਤ ਬੁਰਿਆ ਪੁੱਤ।
ਹਾਂਜੀ ਹਾਂ।
ਓ ਬਾਬੇ, ਓ ਬਾਬੇ।
ਆ ਗਏ ਬਾਈ ਤੁਸੀਂ?
ਹਾਂ, ਆ ਗਿਆ ਸੰਸਕਾਰ ਕਰਾ ਕੇ।
ਚੱਲ ਵਧੀਆ ਬਾਈ, ਮੈਂ ਵੀ ਬਿੰਦ ਝੱਟ ਪੈ ਗਿਆ ਸੀਗਾ ਯਾਰ।
ਅੱਛਾ।
ਉਹ ਜਿਹੜੇ ਕੰਮ ਧੰਦੇ ਸੀ ਮਾੜੇ ਮੋਟੇ, ਉਹ ਤਾਂ ਮੈਂ ਕਰਤੇ ਸੀਗੇ।
ਹੂੰ, ਉਹਨਾਂ ਨੂੰ ਤਾਂ ਬਾਹਲਾ ਔਖਾ ਹੋਇਆ।
ਔਖਾ ਤਾਂ ਬਾਈ ਹੋਣੀ ਸੀ, ਹੁਣ ਘਰੇ ਹੈ ਵੀ ਕੌਣ ਸੀਗਾ?
ਹੋਰ ਭਾਬੀ ਹੋਰੀ ਤਾਂ ਉੱਥੇ ਹੀ ਰਹਿ ਗਈ ਤੇ ਇੱਕ ਤੇਰੀ ਸੱਸ ਰਹਿ ਗਈ ਉੱਥੇ।
ਭਾਬੀ ਫਿਰ ਉੱਥੇ ਹੀ ਰਹਿ ਗਏ? ਉਹ ਵੀ ਆਈ ਸੀ ਬਾਈ?
ਹਾਂ, ਉੱਥੇ ਆਏ ਤੇ ਦੋਨੋਂ ਆਏ ਤੇ।
ਚੱਲ ਵਧੀਆ ਗੱਲ ਆ ਯਾਰ, ਆਹ ਤਾਂ ਬਹੁਤ ਚੰਗਾ ਹੋਇਆ।
ਪਰ ਸਹੁਰਾ ਤਾਂ ਨਹੀਂ ਰਿਹਾ ਤੇਰਾ, ਉਹ ਵਗ ਗਿਆ ਉੱਥੇ ਤੇ ਮੈਂ ਵੀ ਆ ਗਿਆ। ਮੈਂ ਕਿਹਾ ਚੱਲ ਸੰਸਕਾਰ ਕਰਾ ਕੇ ਆ ਗਏ, ਪਰ ਬਾਹਲਾ ਔਖਾ ਹੋ ਗਿਆ ਨਾ।
ਬਾਈ। ਔਖਾ ਤਾਂ ਬਈ ਚੱਲ ਹੋਣੀ ਸੀ, ਹੁਣ ਤਾਂ ਚੱਲ ਐ ਸੀ ਵੀ ਦਾਦੀ ਜ਼ਿਆਦੀ ਉਮਰ ਦੀ ਸੀ ਹਨਾ, ਮੰਜੇ ਤੇ ਵੀ ਪਈ ਸੀਗੀ ਵਿਚਾਰੀ, ਨਰਕ ਭੋਗਦੀ ਸੀਗੀ।
ਹਾਂ, ਇਹ ਤਾਂ ਹੈ।
ਚਲੀ ਗਈ, ਚਲੋ ਇਹ ਤਾਂ ਹਨਾ ਜਾਣੀ ਇੱਕ ਦਿਨ ਜਦੋਂ ਬੰਦਾ ਆਇਆ।
ਹੂੰ, ਚਲੋ ਇਹ ਤਾਂ ਰੱਬ ਦੇ ਸੰਯੋਗ ਨੇ ਜਿੱਥੇ ਜਾਣਾ ਨਾ, ਸਾਰਿਆਂ ਨੇ ਜਾਣਾ ਹੈ।
ਹਾਂ, ਚਲ ਆਹ ਤਾਂ ਵਧੀਆ ਹੋਇਆ ਯਾਰ ਵੀ ਉੱਥੇ ਮੰਮੀ ਜੀ ਰਹਿ ਗਏ।
ਹਾਂ, ਤੇ ਉਹਨਾਂ ਨੇ ਤਾਂ ਰਹਿਣੀ ਸੀ ਫਿਰ, ਕੰਮ ਧੰਦਾ ਤਾਂ ਔਖਾ ਸੀਗਾ। ਡਿੰਪਲ ਨੇ ਕਹਿਤਾ ਸੀਗਾ, ਕਹਿੰਦੀ ਵੀ ਐਂ ਕਰਕੇ ਮੰਮੀ ਜੀ ਰਹਿ ਜਾਓ।
ਉਹੀ ਗੱਲ ਆ ਬਾਈ, ਆਂਢੀ ਗੁਆਂਢੀ ਆਉਂਦੇ ਨੇ, ਹੋਰ ਰਿਸ਼ਤੇਦਾਰ ਜਿਹੜੇ ਨਹੀਂ ਆ ਸਕੇ ਸੰਸਕਾਰ ਤੇ, ਉਹ ਵੀ ਤਾਂ ਮਗਰੋਂ ਫਿਰ ਵਿਯੋਗ ਕਰਨ ਆਉਂਦੇ ਨੇ ਨਾ।
ਹਾਂ। ਹੂੰ। ਹਾਂ, ਫਿਰ ਐਂ ਸੀਗਾ ਵੀ ਪਿੱਛੇ ਇਕੱਲੀ ਨੂੰ ਔਖਾ ਸੀ ਡਿੰਪਲ ਨੂੰ, ਇਕੱਲੀ ਰਹਿੰਦੀ ਸੀ ਨਾ, ਉਹਦੇ ਕਰਕੇ।
ਬਾਈ ਕੱਲੀ ਨੂੰ ਹੈਂਡਲ ਕਰਨਾ ਔਖਾ ਸੀ, ਚਾਹ ਪਾਣੀ ਦੀ ਵੇਖ ਕੇ ਜਿਹੜਾ ਆਂਢ ਗੁਆਂਢ ਦਾ ਕੋਈ ਆਉਂਦਾ ਬੰਦਾ ਪਿੰਡ ਦਾ, ਉਹਨਾਂ ਲਵੇ ਬੈਠੇ।
ਹਾਂ, ਉਹ ਵੀ ਹੈ। ਹਾਂ, ਇਹ ਤਾਂ ਹੈ। ਚਾਹ ਪਾਣੀ ਚੱਲ ਮਾਸੀ ਜੀ ਬਣਾ ਦਿਆ ਕਰਨਗੇ।
ਚੱਲ ਹਾਂ,
ਹੂੰ।
ਚੱਲ ਵਧੀਆ ਬਾਈ ਯਾਰ।
ਹੂੰ, ਹੋਰ ਕੰਮ ਧੰਦੇ ਨਿਬੇੜਤੇ ਸੀ?
ਕੰਮ ਤਾਂ ਬਾਈ ਮੈਂ ਸਾਰੇ ਕਰਤੇ ਸੀਗੇ, ਤਾਂ ਹੀ ਮੈਂ ਕੰਮ ਕੁਮ ਨਿਬੇੜ ਕੇ ਬਹਿ ਗਿਆ ਸੀਗਾ।
ਅੱਛਾ। ਹੂੰ।
ਮੈਂ ਕਿਹਾ ਚੱਲ ਬਾਈ ਆਉਂਦੀ ਹੋਊਗਾ।
ਹੂੰ।
ਕਾਕੂ ਕੋ ਵੱਢ ਲਿਆ ਸੀਗਾ ਮੈਂ ਨੇ।
ਅੱਛਾ।
ਹਾਂ, ਕੰਮ ਕੁਮ ਨਿਬੇੜ ਕੇ ਜਮਾਂ ਐਨ ਫੇਰ ਬੈਠਿਆ ਸੀਗਾ ਮੈਂ।
ਹੂੰ।
ਫਿਰ ਅੱਜ ਖੇਤ ਦੀ ਵਾਰੀ ਭਲਾ ਕਦੋਂ ਕੁ ਹੈ?
ਖੇਤੀ ਤਾਂ ਬਾਈ ਕੱਲ ਆ ਗਈ ਸੀ ਆਪਣੀ ਗੱਲ, ਉਹ ਤਾਂ ਕਹਿੰਦਾ ਸੀਗਾ ਮੈਂ ਛਿੰਦੇ ਨੂੰ।
ਅੱਛਾ।
ਹਾਂ, ਉਹਨੇ ਲਾਤਾ ਸੀਗਾ ਪਾਣੀ ਤਾਂ।
ਅੱਛਾ, ਠੀਕ ਹੈ।
ਹਾਂ।
ਚੱਲ ਫਿਰ ਮੈਂ ਇੰਨੇ ਡੰਗਰਾਂ ਡੁੰਗਰਾਂ ਦੇਖ ਲੈਣਾ।
ਸੱਚ ਬਾਈ, ਮੈਂ ਕਹਿੰਦਾ ਸੀਗਾ, ਰੋਟੀ ਪਾਣੀ ਖਾ ਲਿਆ ਸੀ ਤੁਸੀਂ ਉੱਥੇ?
ਕੀ? ਰੋਟੀ ਪਾਣੀ ਕਾਹਦਾ ਖਾਧਾ ਬਾਬੇ, ਉੱਥੇ ਤਾਂ ਸੰਸਕਾਰ ਕਰਾ ਕੇ ਉਹਦੀ ਮੁੜਿਆ ਆਪਾਂ। ਤੂੰ ਖਾ ਲਿਆ ਤੀਆ?
ਬਾਈ, ਮੈਂ ਕਿੱਥੋਂ ਖਾ ਲਿਆ ਸੀਗਾ ਹੁਣ, ਚਾਹੇ ਬਜ਼ੁਰਗ ਸੀ ਉਹ, ਮਨ ਤਾਂ ਦੁੱਖ ਹੁੰਦੀ ਆ ਨਾ ਫਿਰ।
ਹੂੰ। ਹੁੰਦਾ ਤਾਂ ਹੈਗਾ ਬਾਬੇ। ਰੋਟੀ ਚੱਲ ਮੈਂ ਬਣਾ ਦਿੰਦਾ, ਖਾ ਲਾਂਗੇ।
ਉਹ ਨਾ ਨਾ ਬਾਈ, ਤੁਸੀਂ ਕਾਹਤੋਂ ਬਣਾਉਣੀ ਰੋਟੀ? ਰੋਟੀ ਮੈਂ ਬਣਾ ਦੂੰਗਾ।
ਤੈਨੂੰ ਬਣਾਉਣੀ ਆਉਂਦੀ ਆ ਬਾਬੇ?
ਬਾਈ, ਆਉਂਦੀ ਤਾਂ ਹੈ ਨਹੀਂ, ਫਿਰ ਕੁਛ ਤਾਂ ਕਰਨਾ ਪਊਗਾ ਨਾ, ਹੱਥ ਹਲਿਆਵਾਂਗੇ ਵਿੱਚ ਜਾ ਕੇ ਫੇਰ ਹੀ ਆ।
ਚੱਲ ਦੇਖ ਲੈ ਭਾਈ, ਤੇਰੀ ਮਰਜ਼ੀ ਹੈ ਕਰਾਉਣੀ।
ਉਹ ਤੂੰ ਤਾਂ ਕੁੜੀ ਹੋ ਕੇ ਇੰਨਾ ਕੰਮ ਕਰਦੀ ਐ, ਇਹਨੂੰ ਪਸ਼ੂ ਨੂੰ ਕੁਝ ਵੀ ਨਹੀਂ ਪਤਾ।
ਡੈਡੀ, ਇਹ ਤਾਂ ਮੇਰਾ ਵੀ ਸਾਰਾ ਦਿਮਾਗ ਖਾ ਗਿਆ।
ਹਾਂ ਓਏ,
ਦਿਮਾਗ ਖਾਣ ਨੂੰ ਕੀ ਕਿਹਾ? ਮੈਂ ਤਾਂ ਇਹਨੂੰ
ਕਿਉਂ?
ਕੀ ਕਹਿੰਦਾ ਕੀ ਸੀ ਇਹ?
ਡੈਡੀ ਐ ਕਿਹਾ ਸੀ।
ਮੈਂ ਇਹਨੂੰ ਮਾੜਾ ਜਿਹਾ ਕਿਹਾ ਚਾਹ ਗਰਮ ਕਰਕੇ ਦੇ ਦੇ, ਇਹਨੇ ਮੈਨੂੰ ਸੌ ਸੌ ਸੁਣਾਈਆਂ।
ਲੈ ਮੈਥੋਂ ਕੰਮ ਕਰਾਉਂਦੀ ਡੈਡੀ ਇਹ। ਲੈ ਡੈਡੀ, ਮੈਂ ਕੰਮ ਕਰੂੰਗਾ, ਇਹ ਬੁ- ਬੁੜੀਆਂ ਵਾਲੇ ਕੰਮ ਮੈਥੋਂ ਕਰਾਉਂਦੀ ਡੈਡੀ।
ਨਾ ਫਿਰ ਕੰਮ ਗੱਲ ਹੈ। ਨਾ ਮੈਂ ਬੁੜੀਆਂ ਵਾਲੇ ਕੰਮ ਦੀ ਕੀ ਮਤਲਬ ਮਰ ਲੱਗ।
ਲੈ
ਤੇਰੇ ਤੇ ਬੁੜੀਆਂ 'ਚ ਵੈਸੇ ਕੋਈ ਫਰਕ ਨਹੀਂ ਹੈਗਾ।
ਲੈ ਮੈਨੂੰ ਹੁਣ ਤੂੰ ਬੁੜੀਆਂ ਦੇ ਮੇਲ ਸਮਝਣ ਲੱਗੀ, ਮੈਂ ਆਪਦੇ ਬੰਦਿਆਂ ਵਾਲੇ ਕੰਮ ਕਰਨੇ ਨੇ।
ਹਾਂ ਓਏ,
ਬੰਦਿਆਂ ਵਾਲਾ ਕਿਹੜਾ ਕੰਮ ਹੈ ਤੇਰੇ 'ਚ?
ਯਾਰਾਂ ਦੋਸਤਾਂ ਵਾਲਾ ਪ- ਪਤਾ ਅੱਜ ਦੇ ਜਿਹੜੇ
ਕਿਹੜੀ ਕਿਹੜੀ ਅਕਲ ਆ ਤੇਰੇ 'ਚ ਬੰਦਿਆਂ ਵਾਲੀ? ਡੈਡੀ ਜੀ, ਦੱਸੀ ਇਹਨੂੰ ਮਾੜੀ ਜੀ। ਬੰਦਿਆਂ ਵਾਲੀ ਕੋਈ ਗੱਲ ਹੈ ਹੀ ਨਹੀਂ ਤੇਰੇ 'ਚ।
ਡੈਡੀ ਹੈਗੇ ਨੇ ਖੇਤੀ ਕਰਨ ਵਾਸਤੇ, ਮੈਂ ਤਾਂ ਹੁਣ ਡੈਡੀ ਤੁਸੀਂ ਆਪ ਹੀ ਕਿਹਾ।
ਤੂੰ ਨਾ ਬਸ ਐਂ ਕਰ, ਇਹਨੂੰ ਦੋ ਰੋਟੀਆਂ ਖਵਾ, ਤੋਰ ਇਹਨੂੰ ਮੇਰੇ ਨਾਲ।
ਡੈਡੀ, ਤੁਸੀਂ ਕਿਹਾ ਨਹੀਂ ਵੀ ਤੂੰ ਆਪਦਾ ਇੰਜੋਏ ਕਰ ਜ਼ਿੰਦਗੀ ਤੂੰ।
ਮੈਂ ਤੇਰਾ ਇੰਤਜ਼ਾਰ ਕਰ ਦੂੰ, ਐਂ ਕਰ, ਇਹਨੂੰ ਨਾ ਦੋ ਰੋਟੀਆਂ ਖਵਾ ਦੇ, ਨਾਲੇ ਪਾ ਦੇ ਪੁੱਤ ਮੇਰੀ ਰੋਟੀ, ਦੋ ਰੋਟੀਆਂ ਮੈਂ ਖਾਣਾ, ਇਹਨੂੰ ਮੈਂ ਖੇਤ ਲੈ ਕੇ ਜਾਣਾ।
ਤੁਹਾਨੂੰ ਤਾਂ ਮੈਂ ਖਵਾ ਦਿੰਨੀ ਆ, ਤਾਂ ਖਾ ਚੁੱਕਿਆ।
ਮੈਂ ਕਦੋਂ ਖਾਧੀ ਆ ਰੋਟੀ?
ਕਿਉਂ ਖਾਧੀ ਨਹੀਂ?
ਲਾ ਮੁੱਕਰ ਗਿਆ।
ਲੈ ਮੈਂ ਰੋਟੀ ਕਦੋਂ ਖਾਧੀ ਆ?
ਦੱਸ, ਖਾ ਖਾਧੀ ਕਿ ਨਹੀਂ ਦੱਸੀ?
ਉਹ ਉਹ ਤਾਂ ਮੈਂ ਇੱਕ ਰੋਟੀ ਉੱਥੇ ਪਈ ਸੀ, ਮਾਂ ਚੱਲ ਮੈਂ ਖਾ ਲੈਣਾ, ਭੁੱਖ ਜ਼ਿਆਦਾ।
ਮਾਰ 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 ਮਾਰ, ਚੜ ਦਿਆ ਕਰ।
ਖਾ ਲਈ ਨਾ,
ਇੱਕੇ ਖਾਧੀ ਆ, ਫਿਰ ਇੱਕ ਨਾਲ ਕੀ ਢਿੱਡ ਭਰ ਗਿਆ ਮੇਰਾ ਗੱਲੋਂ।
ਦੋ ਖਾਧੀਆਂ ਨਾ।
ਚੱਲ ਹੁਣ ਮੈਂ ਤੈਨੂੰ ਦੱਸਤਾ, ਜਿੰਨਾ ਚਿਰ ਖੇਤ ਦਾ ਪਾਣੀ ਲੱਗਦਾ ਨਹੀਂ ਜਾਂ ਹੋਰ ਜਿਹੜਾ ਖੇਤ ਦਾ ਕੰਮ ਹੈ, ਓਨਾ ਚਿਰ ਘਰੇ ਨਹੀਂ ਆਉਣਾ।
ਹਾਂ ਡੈਡੀ।
ਚੱਲ ਕੁੜੀਏ, ਪਾਇਆ ਦੀ ਰੋਟੀ, ਜਾ ਪਾ
ਡੈਡੀ, ਹੁਣ ਮੈਂ ਹੱਥਾਂ ਤੱਕ ਉੱਥੇ ਹੀ ਬੈਠਾ ਰਹੂੰ?
ਮੈਂ ਤੁਹਾਨੂੰ ਦਿੰਦੀ ਆ ਜੀ ਪਾ ਕੇ।
ਪਾ ਰੋਟੀ ਇਹਨੂੰ।
ਹਾਏ ਓਏ, ਮੇਰੀ ਪਾਰਟੀ ਤੁਸੀਂ ਕਰਤੀ।
ਚੱਲ ਵੇ ਰੋਟੀ ਖਾ ਚੱਲ ਇੱਧਰ ਕਰ, ਇੱਧਰ ਰੋਟੀ ਖਾ ਬੈਠ ਕੇ।
ਜਾਨਾ ਜੀ, ਜਾਨਾ ਜੀ ਡੈਡੀ, ਠੀਕ ਹੈ, ਠੀਕ ਹੈ। ਅੱਛਾ ਡੈਡੀ।
ਬਾਵੇ ਐ ਪਾਉਣਾ ਆਟਾ
ਓਕੇ ਜੀ।
ਲੈ ਵੀ ਮੁੰਡੇ ਦਾ ਹੁਣ ਕਰਨਾ ਵਿਆਹ, ਇਹਨੂੰ ਰੋਟੀ ਪਾਣੀ ਸਿਖਾਉਣ ਲੱਗਿਆ ਕਿਵੇਂ ਬਣਾਉਂਦੇ ਆ।
ਵਿਆਹ ਤੇ ਉਹ ਜ਼ਰੂਰੀ ਹੈ ਜੀ, ਕਿਉਂਕਿ ਹੁਣ ਵਿਆਹ ਤੋਂ ਬਾਅਦ ਘਰ ਵਾਲੀ ਦਾ ਡੱਕਾ ਤੋੜਨਾ ਨਹੀਂ ਹੈਗਾ, ਠੀਕ ਹੈ?
ਬਾਵੇ।
ਗੁਰੂ ਦੇ ਗੁਲਾਮ ਵਾਲੀ ਕਹਾਵਤ ਸੱਚੀ ਹੋਣੀ ਹੈ।
ਵਿਆਹ, ਇੱਕ ਮਿੰਟ, ਵਿਆਹ ਪਤਾ ਕਿਹਦੇ ਨਾਲ ਹੋ ਰਿਹਾ?
ਹਾਂਜੀ,
ਮੇਰੇ ਨਾਲ, ਜਿਹੜੀ ਮੈਂ ਗਲਾਸ ਚੱਕ ਕੇ ਰਾਜੀ ਨਹੀਂ।
ਅੱਛਾ ਫਿਰ ਤੂੰ ਇਹ, ਅੱਛਾ ਇਹ ਰੋਟੀ ਪਾਣੀ ਪਹਿਲਾਂ ਸਿੱਖ ਰਿਹਾ ਤਾਂ ਹੀ ਬਣਾਉਣਾ।
ਇਹ ਪਹਿਲਾਂ ਸਿੱਖ ਰਿਹਾ ਜੀ।
ਇਹਨੂੰ ਰੋਟੀ ਪਾਣੀ ਸਿਖਾ ਰਹੇ ਆ
ਹਾਂ
ਟ੍ਰੇਨਿੰਗ ਲੈ ਰਿਹਾ ਪਹਿਲਾਂ।
ਕਿਉਂਕਿ ਮੈਂ ਤਾਂ ਬਣਾਉਣੀ ਨਹੀਂ ਰੋਟੀ, ਇਹ ਬਣਾਇਆ ਕਰੂ
ਅੱਛਾ ਬਸ ਠੀਕ ਹੈ।
ਹਾਂ
ਤੇ
ਕਿਉਂ ਵੀ ਮਨਜ਼ੂਰ ਹੈ?
ਸਿਰ ਮੱਥੇ ਜੀ, ਮਨਜ਼ੂਰ ਹੈ ਜੀ। ਹੋਰ ਕਰੀਏ ਕੀ ਫਿਰ,
ਹੈ ਓਏ
ਮੈਂ ਕਿਤੇ ਮੇਰੇ
ਆ ਦੇਖ,
ਦਿਨ ਤਾਂ ਖੇਤ ਦਾ ਹੋ ਰਿਹਾ।
ਓਏ ਓਏ, ਗੱਲ ਸੁਣ ਓਏ, ਓਏ ਇਹਦਾ ਤੂੰ ਤਾਂ ਪਹਿਲੇ ਹੀ ਮੇਰੀ ਬੇਇੱਜ਼ਤੀ ਕਰਾਤੀ ਹੈ, ਤੂੰ ਪਹਿਲੇ ਹੀ ਮੰਨ ਗਿਆ ਵੀ ਮੈਂ ਰੋਟੀ ਪਕਾਇਆ ਕਰੂੰਗਾ।
ਆ ਦੇਖ ਲੈ।
ਫਿਰ ਕਰੀਏ ਵੀ ਕੀ, ਕਿਸੇ ਨੇ ਕੁੜੀ ਨਹੀਂ ਦੇਣੀ ਹੈਗੀ।
ਪਕਾਇਆ ਕਰੂ।
ਓਏ ਅੱਗੇ ਪਹਿਲਾਂ, ਓਏ ਗੱਲ ਸੁਣ ਓਏ, ਇਹਦੀ ਭੂਆ ਮੈਥੋਂ ਰੋਟੀ ਪਕਵਾਉਂਦੀ ਆ, ਮੈਂ ਹੁਣ ਕੀ ਕਰਾਂ? ਉਹੀ ਕੰਮ ਤੂੰ ਕਰਨ ਲੱਗ ਗਿਆ।
ਤੂੰ ਕਰ ਲੱਗਾ।
ਕੁੜੀ
ਪਿਆਰ ਦਾ ਅਸਰ ਹੈ ਜੀ ਇਹ, ਪਿਆਰ ਦਾ।
ਆਏ
ਸ਼ਰਤ, ਮੈਂ ਸ਼ਰਤ ਰੱਖੀ ਆ ਜੇ ਤਾਂ
ਹਾਂ, ਇਹ ਪਿਆਰ ਦਾ ਅਸਰ ਹੈ, ਬੰਦੇ ਨੂੰ ਪਿਆਰ ਦੇ ਪਿੱਛੇ ਬਹੁਤ ਕੁਝ ਕਰਨਾ ਪੈਂਦਾ ਹੈ, ਕੰਮ ਕੀ ਬਹੁਤ ਕੁਝ ਕਰਨਾ ਪੈਂਦਾ ਹੈ।
ਚੱਲ ਕੋਈ ਨਾ, ਤੈਨੂੰ ਦੱਸਾਂਗੇ ਕੋਈ ਨਾ ਜਦੋਂ ਤੇਰਾ ਵਿਆਹ ਕਰੂੰਗਾ।
ਹਾਂ ਹਾਂ, ਮੈਂ ਤਾਂ- ਮੈਂ ਤਾਂ ਕਰਨ ਲਈ ਰਾਜੀ ਹਾਂ ਡੈਡੀ ਮੇਰਾ, ਤੁਸੀਂ ਵਿਆਹ ਕਰੋ। ਮੈਂ ਤਾਂ ਅੱਜ ਗੱਲ।
ਲਿਓ ਜੀ ਗਲਾਸ ਦੇ ਦਿਓ। ਨਹੀਂ
ਹਾਂ
ਚੱਲ ਸੁੱਕਾ ਜਿਹਾ ਆਟਾ ਪਾ ਕਰ ਲੈ, ਪਾਣੀ ਲੈ
ਮੈਂ ਸ਼ਰਤ ਰੱਖੀ ਆ
ਆਟਾ ਪਾਣੀ
ਕੇ ਆ, ਪਾਣੀ ਲਈ ਮੰਨੇ।
ਜੇ ਤਾਂ ਰੋਟੀ ਬਣਾਇਆ ਕਰੇਗਾ ਫਿਰ ਵਿਆਹ ਕਰਾਉਂਗੀ।
ਪਾਣੀ ਪਾਣੀ
ਹੁਣੇ ਰੋਟੀ ਸਿੱਖ ਰਿਹਾ, ਆਟਾ ਕਿਵੇਂ ਗੁੰਨਦਾ ਤੁਹਾਨੂੰ ਦਿਖਾਣੇ ਆ।
ਆ ਗਿਆ ਆਟਾ ਬਾਈ।
ਕੋਈ ਨਾ, ਕਰਾ ਦਿਆ ਕਰੂੰ, ਤੂੰ ਕੋਈ ਰਿਸ਼ਤਾ ਤਾਂ ਲੱਭ।
ਬਾਵੇ
ਕੋਈ ਨਾ ਲੱਭਦੇ ਆ।
ਜਾ ਬਸ ਇੰਨਾ ਕੀ ਪਾ ਲੈ, ਹੋਰ ਪਾ ਲੈ ਬਾਬਾ, ਇਹ ਬਾਲਾ ਥੋੜਾ ਲੱਗੂਗਾ।
ਇਹ ਦੇਖੋ
ਮੰਨੇ
ਪਾਣੀ ਲਿਆ ਹੁਣ।
ਪਾਣੀ ਲਿਆਓ ਜੀ।
ਬਸ ਦੋ ਜਣੇ ਤਾਂ ਹੈਗੇ ਆ, ਇੰਨਾ ਆਟਾ ਬਹੁਤ ਹੈ।
ਹਾਂ ਜੀ ਹਾਂ, ਥੋੜੀ
ਇੱਥੋਂ ਗਲਾਸ
ਮੇਰੀ ਗੱਲ ਸੁਣ।
ਪਾਵਾਂਗੇ, ਥੋੜੀ ਪਾ।
ਇਹ
ਕੱਪ ਲਿਆ।
ਹਾਂ ਬਾਵੇ, ਕੋਈ
ਦੇਖਿਓ ਰੋਟੀ ਬਣਾਓ।
ਹਾਂਜੀ ਹਾਂਜੀ।
ਗਾਣਾ ਜਿਵੇਂ ਉਹ
ਨਹੀਂ ਹੁਣ ਬੁੜੀ ਮਰੀ ਗਈ ਗਾਣਾ ਨਹੀਂ ਗਾ
ਰੋਟੀ ਹੱਕ ਦੀ ਖਾਈਏ ਜੀ,
ਹੈ
ਸਕਦੀ, ਹੁਣ ਨਹੀਂ ਗਾ ਸਕਦੇ, ਬੁੜੀ ਮਰੀ ਗਈ ਹੈ।
ਬੁੜੀ ਮਰੀ ਹੋਈ ਆ ਫਿਰ ਕੀ, ਮਰ ਗਈ ਮਰ ਗਈ।
ਰੋਟੀ ਹੱਕ ਦੀ ਖਾਈਏ ਜੀ। ਉਹ ਤਾਂ ਬੁੜੀ ਭੁਗਤ ਕੇ ਹਟ ਗਿਆ।
ਉਹ ਉਹ ਤੂੰ ਕਰ
ਰੋਟੀ ਹੱਕ ਦੀ ਖਾਈਏ ਜੀ।
ਪਾਣੀ ਦਾ ਹੀ ਮੇਰੇ।
ਰੋਟੀ ਹੱਕ ਦੀ ਖਾਈ ਹੈ ਜੀ।
ਮੈਂ ਪਾਣੀ ਬਹੁਤਾ ਪਾਈਏ ਐ
ਚਲ ਨਾ, ਮੈਂ ਅੱਜ ਇਹਨਾਂ ਨੂੰ ਯਾਦ ਕਰੂੰਗਾ ਵੀ ਕਾਸ਼ ਜਿਸ ਦਿਨ ਅੰਗੇਜਮੈਂਟ ਹੋਈ
ਉਧਰ ਬੁੜੀ ਮਰ ਗਈ, ਇਹਨਾਂ ਨੇ ਜਲੂਸ ਕੱਢ ਲਿਆ।
ਬੇਬੇ ਤੇਰੀ ਆਟੇ ਦੀ ਆਟਾ ਗੁੰਨਦੇ
ਸੀ ਉਸ ਦਿਨ ਇਹਨਾਂ ਨੂੰ ਮੈਂ ਨਾਲ ਲਿਆਉਂਦਾ
ਹੂੰ
ਹੈ ਅੱਜ ਆਪ ਹੱਥ ਨਹੀਂ ਮਾਰਨੇ ਪੈਂਦੇ ਸੀ।
ਤਾਂ ਫੁਲਕੇ ਲਾਉਣ ਦੀ ਲੋੜ ਨਹੀਂ। ਹਾਂ ਹਾਂ, ਹੁਣ ਵੀ ਬਸ ਭਾਬੀ ਨੂੰ ਆਇਆ ਛੇਤੀ
ਬੇਬੇ ਤੇਰੀ ਆਟੇ ਦੀ ਸੀ।
ਤੇ ਨਹੀਂ ਤੇਰਾ ਨਾਮ ਬਾਬਾ ਰੱਖਿਆ ਹੋਇਆ ਨਾ, ਕਹਿ
ਕਰੋ, ਛੇਤੀ ਕਰਾ। ਹਾਂਜੀ ਹਾਂ
ਲੈ ਬਈ ਦੇਖੋ।
ਬਾਬਿਆ ਜੇ ਅੱਜ ਪ੍ਰੀਤ ਇੱਥੇ ਹੁੰਦੀ ਨਾ, ਅੱਜ ਤੈਨੂੰ ਹੱਥ ਆਟੇ 'ਚ ਮਾਰਨ ਦੀ ਲੋੜ ਨਹੀਂ ਸੀ।
ਹਾਂ ਹਾਂ ਲੋੜ
ਡਾਇਲੋਗ ਘੈਂਟ ਘੈਂਟ ਮਾਰੀ।
ਇਹਦਾ ਭੁਲੇਖਾ ਨਾ ਪਵਾ ਦੀ ਜੀ,
ਹਾਂਜੀ ਬਹੁਤ ਸੋਹਣਾ।
ਕਿਵੇਂ?
ਜਿਵੇਂ ਆਟਾ ਲਾਉਂਦੀ ਦਾ ਭੁਲੇਖਾ ਨਾ ਪਵਾ ਦੀ ਰੇ।
ਹਾਂ
ਜੇ ਕੋਈ ਝਲਕ ਜੋੜ ਨਿਆ ਬੜਾ
ਹਾਂ, ਵੀ ਇਹ
ਹੂੰ
ਇਹ ਇੱਥੇ ਖੜੀ ਹੋਏ ਐਵੇਂ ਐਵੇਂ
ਮਹਿਸੂਸ ਜੇ ਕਰੂਗਾ।
ਬੱਬਾ ਲਾ ਲੇਗੀ ਸੀਨ?
ਲਾਉਂਦੀ ਹੋ, ਭੁਲੇਖਾ ਨਾ ਪਵਾ ਦੀ।
ਹੂੰ
ਲਾ ਸੀਨ ਫੁੱਲ ਮਾਰ, ਚੱਲ।
ਬਸ ਠੀਕ ਹੈ,
ਮੈਂ ਜਦੋਂ ਇਹ ਕਹੇਗਾ ਇੱਥੇ ਹੁੰਦੀ ਉਸ ਤੋਂ ਬਾਅਦ ਐਂਟਰ ਕਰ ਜਾ।
ਹਾਂ
ਠੀਕ ਹੈ। ਪਹਿਲਾਂ ਆਟੇ ਤੋਂ ਚੱਕ ਲਿਓ ਸੀ ਨਾ, ਆਟਾ ਗੁੰਨਦੇ ਦਾ।
ਆਟਾ ਤਾਂ ਉੱਥੇ ਚੱਕ ਹੈ, ਆ ਚੱਕ ਇੱਥੋਂ ਐ।
ਹਾਂ ਆਟੇ ਤੋਂ ਬਹੁਤ ਸੋਹਣਾ ਹੋਊਗਾ ਜੀ।
ਹਾਂ ਹੁਣ ਤੂੰ
ਰੈਡੀ,
ਹਾਂ ਹਾਂਜੀ, ਦੂਜਾ ਮੈਂ ਕਿਹਦੇ ਕੋਲ ਹੈ?
ਵਿੱਚ ਬੋਲ।
ਬੋਲਿਓ ਨਾ।
ਬੋਲਣਾ। ਰੈਡੀ, ਐਕਸ਼ਨ।
ਹਾਂਜੀ ਬਾਈ। ਦੇਖ ਲੈ ਯਾਰ, ਜਿੱਦਾਂ ਮੇਰੀ ਅੰਗੇਜਮੈਂਟ ਹੋਈ ਸੀ ਨਾ, ਕਾਸ਼ ਜੇ ਉਦੋਂ ਹੀ ਪ੍ਰੀਤ ਨੂੰ ਲੈ ਆਉਂਦੇ, ਅੱਜ ਆ ਮੈਨੂੰ ਆਟੇ 'ਚ ਹੱਥ ਮਾਰਨ ਦੀ ਲੋੜ ਨਹੀਂ ਪੈਣੀ ਸੀ।
ਦੁਬਾਰੇ ਕਰੀ ਬਾਬੇ।
ਓਕੇ ਵੀਰੇ, ਕੋਈ ਨਹੀਂ ਕੋਈ।
ਨਹੀਂ ਪੈ ਗਈ ਸੀ।
ਅੱਛਾ ਚੱਲ ਪਾਣੀ ਪਾ।
ਰੈਡੀ,
ਹਾਂਜੀ।
ਐਕਸ਼ਨ।
ਉਹ ਬਾਵਿਆ, ਤੂੰ ਵੀ ਕਮਲ ਆ ਯਾਰ। ਜਿੱਦਾਂ ਤੇਰੀ ਪ੍ਰੀਤ ਨਾਲ ਅੰਗੇਜਮੈਂਟ ਹੋਈ ਸੀ ਨਾ, ਜੇ ਉਦੋਂ ਹੀ ਉਹਨੂੰ ਤੂੰ ਨਾਲ ਲਿਆਉਂਦਾ, ਚੁੰਨੀ ਚੜਾ ਵੀ ਕਰ ਲੈਂਦੇ। ਉਹ ਘੱਟੋ ਘੱਟ ਅੱਜ ਤੈਨੂੰ ਆਟੇ 'ਚ ਹੱਥ ਮਾਰਨ ਦੀ ਲੋੜ ਤਾਂ ਨਹੀਂ ਪੈਣੀ ਸੀ। ਜਾ ਓਏ ਪ੍ਰੀਤ, ਤੂੰ ਸੱਚੀ ਉਰੇ ਆ ਗਈ? ਕਮਾਲ ਹੋ ਗਿਆ। ਦੇਖ ਲੈ ਯਾਰ, ਕਿਤੇ ਮੇਰੇ ਖਿਆਲਾਂ 'ਚ ਤਾਂ ਨਹੀਂ ਤੂੰ? ਨਹੀਂ ਨਹੀਂ ਯਾਰ, ਇਹ ਤਾਂ ਮੇਰੇ ਸਾਹਮਣੇ ਖੜੀ ਆ। ਯਾਰ ਦੇਖੀ, ਪਤਾ ਤੈਨੂੰ ਮੈਂ ਕਿੰਨਾ ਯਾਦ ਕਰੀ ਜਾਂਦਾ ਸੀਗਾ, ਪਰ ਮੈਂ ਤਾਂ ਹੈਰਾਨ ਆ, ਤੂੰ ਆ ਕਿਵੇਂ ਗਈ ਉਰੇ? ਤੈਨੂੰ ਰੋਕਿਆ ਨਹੀਂ ਕਿਸੇ ਨੇ? ਚੱਲ ਐਂ ਕਰਦੇ ਆ, ਮੈਂ ਆਟਾ ਗੁੰਨਦਾ, ਤੂੰ ਨਾ ਮੈਨੂੰ ਪਿਆਰੀਆਂ ਪਿਆਰੀਆਂ ਗੱਲਾਂ ਸੁਣਾ, ਠੀਕ ਹੈ?
ਬਾਬੇ
ਹਾਂ ਬਾਈ।
ਕੀ ਕਰੀ ਜਾਨਾ?
ਪ੍ਰੀਤ ਕਿੱਥੇ ਭੱਗੀ? ਆਟਾ ਗੁੰਨਦਾ ਸੀ ਬਾਈ। ਥੋੜੀ ਆ ਕੀ ਕਰ ਰਿਹਾ ਮੈਂ? ਇੰਨਾ ਪਾਣੀ ਬਾਈ ਬੋਲੂਗਾ ਹੁਣ। ਕੀ ਕਰ ਰਿਹਾ ਮੈਂ?
ਓਏ ਆ ਕੀ ਕਰ ਲਿਆ ਬਾਬੇ?
ਆਟਾ ਗੁੰਨਦਾ ਬਾਈ ਮੈਂ।
ਐਵੇਂ ਆਟਾ ਗੁੰਨਿਆ ਕਰਦੇ ਨੇ?
ਹੋਰ ਬਾਈ ਕਿਵੇਂ ਗੁੰਨਿਆ?
ਜਿਵੇਂ ਲੱਗਦਾ ਜਿਵੇਂ ਦਲੀਆ ਲਾਇਆ ਹੁੰਦਾ।
ਬਾਈ ਪਤਾ ਕੀ ਆ, ਮੇਰਾ ਨਾ ਧਿਆਨ ਭਟਕ ਗਿਆ ਸੀਗਾ, ਪਾਣੀ ਬਾਹਲਾ ਪੈ ਗਿਆ ਫਿਰ।
ਕਿੱਧਰ ਤੋਂ ਭੜਕ ਗਏ ਧਿਆਨ?
ਬਾਈ ਉਹ ਗੱਲ ਪਤਾ ਕੀ ਆ?
ਕੀ ਗੱਲ ਹੈ?
ਮੈਨੂੰ ਭਾਬੀ ਦੀ ਯਾਦ ਆਉਣ ਲੱਗੀ ਸੀ ਵੀ ਦੇਖੀ ਭਾਬੀ ਹੈ ਨਹੀਂ ਵਿਚਾਰੀ, ਉਹਦੀ ਦਾਦੀ ਦੀ ਡੈਥ ਹੋ ਗਈ ਨਾ, ਮੈਨੂੰ ਤਾਂ ਬਸ ਉਹਦਾ ਅਫਸੋਸ ਜਿਹਾ ਹੋ ਗਿਆ ਸੀਗਾ, ਤਾਂ ਕਰਕੇ ਪਾਣੀ ਵੱਧ ਪੈ ਗਿਆ।
ਹੂੰ ਅੱਛਾ,
ਹੋਰ ਲੈ ਫਿਰ ਬਾਈ ਮੈਂ ਕਿਹੜਾ ਰੋਜ਼।
ਹੁਣ ਇਹਦੀ ਰੋਟੀਆਂ ਕਿਵੇਂ ਲਾਵਾਂਗੇ ਪਤੰਦਰਾ? ਤੂੰ ਤਾਂ ਜਮੀ ਇੱਕੋ ਕਰਤਾ।
ਆਪਾਂ ਐਂ ਕਰਦੇ ਆ ਬਾਈ, ਜੇ ਹੁਣ ਪਾਣੀ ਵੱਧ ਪੈ ਗਿਆ ਆਪਾਂ ਨੂੰ ਧੁੱਪੇ ਧਰ ਦਿੰਦੇ ਆ, ਪਾਣੀ ਪਾਣੀ ਸੁੱਕ ਜੂਗਾ, ਬਾਅਦ ਚੋਂ ਕਰੜਾ ਜਦੋਂ ਆਟਾ ਹੋ ਗਿਆ ਉਹਦੀ ਆਪਾਂ ਰੋਟੀ ਪਕਾ ਲਾਂਗੇ।
ਕੀ ਕਰਦਾ? ਹੂੰ ਅੱਛਾ, ਸੁੱਕਾ ਹੀ ਆਟਾ ਖਾਵਾਂਗੇ ਆਪਾਂ।
ਹੋਰ ਹੋਰ ਹੁਣ ਕੀ ਕਰੀਏ
ਹੁਣ ਤੂੰ ਐ ਕਰ, ਇਹਨੂੰ ਮੈਂ ਸਮੇਂ ਤੇ ਲਾਇਆ ਜਾ ਕੇ ਵਧੀਆ ਆਟਾ ਗੁੰਨ ਕੇ ਵਧੀਆ ਰੋਟੀਆਂ ਮੈਂ ਲਾਉਣਾ, ਤੈਨੂੰ ਨਹੀਂ ਲਾਉਣੀਆਂ ਹੁੰਦੀਆਂ। ਪਤੰਦਰਾ ਕੀ ਕੁਛ ਕਰਦਾ ਕੀ ਨਹੀਂ, ਹਜੇ ਤੇਰਾ ਜਦੋਂ ਵਿਆਹ ਹੋਊਗਾ ਫਿਰ ਤੂੰ ਪਤਾ ਨਹੀਂ ਕੀ ਕਰੇਗਾ।
ਬਾਈ? ਮੈਂ ਤਾਂ ਐਂ ਕਹਿਣਾ ਯਾਰ, ਦੇਖ ਨਾ ਤਾਂ ਰੋਟੀ ਆਉਂਦੀ ਆ ਲਾਉਣੀ ਤੈਨੂੰ, ਨਾ ਰੋਟੀ ਲਾਉਣੀ ਆਉਂਦੀ ਆ ਮੈਨੂੰ।
ਹੂੰ ਹਾਂ,
ਆਪਾਂ ਤਾਈ ਨੂੰ ਆਵਾਜ਼ ਮਾਰ ਲਈਏ ਯਾਰ, ਉਹ ਆਪਣੀ ਹੈਲਪ ਕਰ ਦੂਗੀ।
ਤਾਈ ਨੂੰ ਤਾਈ ਨੂੰ ਕਾਹਨੂੰ ਮਾਰਦੇ ਆਵਾਜ਼, ਆਪਾਂ ਆਪੇ ਕਰ ਲਾਂਗੇ ਯਾਰ।
ਬਾਈ ਗੱਲ ਸੁਣ ਲੈ, ਜੇ ਤਾਂ ਇੱਕ ਦਿਨ ਦੀ ਗੱਲ ਹੁੰਦੀ
ਬਾਈ ਜੀ ਪਾਉਣਾ, ਠੀਕ ਹੈ?
ਹੂੰ ਮੈਨੂੰ ਮੈਕ ਦੇ ਦਿਓ ਜੀ, ਮੈਕ ਨਹੀਂ ਹੈਗਾ,
ਹੈ ਨੀ ਗਾ, ਲੈ ਲਓ। ਕੋਈ ਕੋਈ ਨੀ।
ਦੂਜਾ ਮੈਕ ਦੇ।
ਆਹ ਲੈ ਇੱਕ ਮੈਂ ਇੱਕ
ਹਾਂ ਉਹੀ ਕਹਿੰਦਾ ਜੀ, ਮੈਕ ਦੇ ਦੋ।
ਆ ਲੈ ਫੜ ਇਹਨੂੰ।
ਆਉਣਾ ਇਹ
ਹੁਣ ਮੈਂ ਮੈਸਾਂ ਦੀ ਖੁਰਲੀ 'ਚ
ਬਾਤ ਤਾਂ ਨਾ
ਆਵਾਜ਼ ਤਾਂ ਆਈ।
ਪਾਉਣਾ ਤੇ ਆਪਾਂ ਰੋਟੀ ਮੈਂ ਪਕਾ ਕੇ ਖਵਾਉਣਾ ਤੈਨੂੰ।
ਹੂੰ ਨਹੀਂ ਵੀ ਆਪਾਂ ਉਹਨੂੰ ਬੁਲਾਵਾਂਗੇ
ਹਾਂ ਹਾਂ ਫੇਰ ਕਰਾਂਗੇ
ਚਲ।
ਹੁਣ ਕਲੋਜ਼ ਲਾ ਕੇ ਨਾ ਐਂ ਘੁੰਮ ਜੀ ਬੱਬਲ, ਤੇਰਾ ਫੇਸ ਹੁਣ ਲੁਕੇ ਨਾ ਗੁਰੀ।
ਜੀ। ਹੁਣ ਸੁੱਕੀ
ਬਸ। ਹਾਂ ਬਸ ਠੀਕ ਹੈ। ਹਾਂਜੀ ਠੀਕ ਹੈ।
ਨਹੀਂ, ਕੈਮਰਾ ਇੱਥੋਂ ਚੱਕਾਂ।
ਨਾ ਨਾ ਤੂੰ ਫੇਸ ਤੋਂ ਫੇਸ ਤੋਂ।
ਫੇਸ ਤੇ ਚੱਕ ਲੈ, ਦੂਰੋਂ ਹੀ ਚੱਕਾ, ਕਲੋਜ਼ ਹੀ ਚੱਕ।
ਹਾਂ ਦੂਰ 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 ਥੋੜਾ ਦੂਰ, ਇਹ ਇੱਥੋਂ ਬਸ ਬਸ ਇੱਥੇ ਕਲੋਜ਼।
ਚਲ, ਐਕਸ਼ਨ।
ਹਾਂਜੀ।
ਹੁਣ ਫਿਰ ਐਂ ਕਰਦੇ ਆ, ਫਿਰ ਆਪਾਂ ਮੈਂ ਇਸ ਨੂੰ ਵੀ ਪਾ ਲੈਂਦੇ ਆ। ਚੱਲ ਰੋਟੀ ਰੋਟੀ ਮੈਂ ਪਕਾ ਦੂੰਗਾ, ਕੋਈ ਗੱਲ ਨਹੀਂ।
ਉਹ ਨਾ ਨਾ ਬਾਈ, ਦੇਖ ਬਾਈ, ਨਾ ਤਾਂ ਰੋਟੀ ਪਕਾਉਣੀ ਆਉਂਦੀ ਆ ਤੈਨੂੰ ਤੇ ਨਾ ਆਉਂਦੀ ਆ ਮੈਨੂੰ, ਠੀਕ ਹੈ? ਐਵੇਂ ਕਾਹਨੂੰ ਟੱਕਰਾਂ ਮਾਰਾਂਗੇ ਆਪਾਂ ਦੋਵੇਂ ਜਾਣੇ।
ਫਿਰ ਹੋਰ ਕੀ ਕਰੀਏ? ਆਪਾਂ ਨੇ ਪਕਾਉਣੀ ਪਊ, ਹੋਰ ਕਿਹਨੂੰ ਪਕਾਉਣੀ?
ਬਾਈ ਜੇ ਮੇਰੀ ਮੰਨੇ ਨਾ, ਆਪਾਂ ਤਾਈ ਨੂੰ ਆਵਾਜ਼ ਮਾਰ ਲੈਂਦੇ ਆ, ਉਹ ਆਪਣੀ ਮਦਦ ਕਰ ਦੂਗੀ ਰੋਟੀ ਪਕਾਉਣ 'ਚ।
ਉਹ ਬਾਬੇ ਇੰਨੇ ਕੰਮ ਵਾਸਤੇ ਤਾਈ ਨੂੰ ਕੀ ਬੁਲਾਵਾਂਗੇ ਯਾਰ?
ਉਹ ਇੰਨਾ ਕੰਮ ਕਿੱਥੋਂ ਆ ਬਾਈ? ਹੁਣ ਭਾਬੀ ਦਾ ਕੀ ਪਤਾ ਭੋਗ ਤੱਕ ਨਾ ਆਵੇ। ਹੁਣ ਆਪਾਂ ਹਫਤਾ ਦਸ ਦਿਨ ਰੋਟੀ ਆਪ ਥੋੜੀ ਲਾ ਸਕਾਂਗੇ, ਇੱਕ ਦਿਨ ਹੁੰਦਾ ਚੱਲ ਆਪਾਂ ਡੰਗ ਟਪਾ ਲੈਂਦੇ ਆਪਦਾ।
ਚੱਲ ਫਿਰ ਤੂੰ ਦੇਖ ਲੈ ਕਿਵੇਂ ਕਰਨਾ ਕਿਵੇਂ ਨਹੀਂ, ਫਿਰ ਭਾਬੀ ਨਾ ਕਿਤੇ ਜਵਾਬ ਦੇ ਦੇਣ ਉਧਰੋਂ।
ਓਏ ਭਾਬੀ ਨਹੀਂ, ਭਾਬੀ ਨੂੰ ਤਾਂ ਯਾਰ ਆਪਾਂ ਫੋਨ ਤੇ ਪੁੱਛ ਲਾਂਗੇ, ਤਾਈ ਨੂੰ ਕਹੇਗੇ।
ਹਾਂ
ਮੇਰੀ ਗੱਲ ਸੁਣ, ਤਾਈ ਲਵੇ ਮੈਂ ਹੁਣ ਜਾਣਾ ਘਰੇ, ਉਹਨੂੰ ਕਹਿ ਦਿੰਦਾ ਵੀ ਤਾਈ ਐਂ ਕਰਕੇ ਵੀ ਆਹ ਗੱਲਬਾਤ ਹੋ ਗਈ।
ਅੱਛਾ
ਮੈਂ ਤਾਈ ਤਾਂ ਹਜੇ ਪਤਾ ਵੀ ਨਹੀਂ ਹੈਗਾ।
ਚੱਲ ਫਿਰ ਤਾਈ ਨੂੰ ਕਹਿ ਦੇ।
ਠੀਕ ਹੈ, ਤਾਈ ਨੂੰ ਮਾਰ ਕੇ ਲਿਆਉਣਾ ਆਵਾਜ਼ ਵੀ ਸਾਡੇ ਭਾਈ ਜਿੰਨੇ ਦਿਨ ਹੁਣ ਪਰ ਭਾਬੀ ਆਉਂਦੀ ਨਹੀਂ ਹੈਗੀ ਮੇਰੀ, ਵੀ ਸਾਡੀ ਰੋਟੀਆਂ ਤੈਂ ਲਾਉਣੀਆਂ ਨੇ, ਮੈਂ ਹੀ ਦਾਲ ਸਬਜ਼ੀ ਬਣਾਉਣੀ ਹੈ।
ਹਾਂ ਹੂੰ ਨਾ, ਹਾਂ ਦਾਲ ਸਬਜ਼ੀ ਬਣਾ ਲੂੰ ਤਾਂ ਗੱਲ।
ਠੀਕ ਹੈ, ਝਾੜੂ ਪੋਚਾ ਤਾਂ ਆਪਾਂ ਆਪ ਹੀ ਕਰ ਲਾਂਗੇ ਹਨਾ, ਹੋਰ ਕੀ ਆ।
ਹਾਂ ਉਹ ਤਾਂ ਹੈ। ਚੱਲ ਤਾਈ ਨੂੰ ਕਹਿ ਦੇ ਫਿਰ ਤੂੰ ਆਹ ਹੱਥ ਉੱਤੋਂ ਲੈਣ ਵਾਲੇ।
ਬਈ ਹੱਥ ਧੋ ਲੈਣਾ, ਮੈਂ ਕਹਿਣਾ ਬਈ ਆਪਾਂ ਪ੍ਰੀਤ ਨੂੰ ਨਾ ਬੁਲਾ ਲਈਏ ਯਾਰ।
ਹਾਂ ਪ੍ਰੀਤ ਨੂੰ ਬੁਲਾ ਲਈਏ ਛੇਤੀ, ਐਡੀ ਛੇਤੀ ਕੀ ਕਾਹਲੀ ਹੋ ਗਈ ਤੈਨੂੰ ਪ੍ਰੀਤ ਨੂੰ ਬੁਲਾਉਣ ਨੂੰ?
ਉਹ ਬਈ ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਦਾ ਵੀ ਚੱਲ ਵੀ ਤੂੰ ਭੁੱਖਾ ਮਰੇ ਰੋਟੀ ਨੂੰ ਹਨਾ, ਮੈਂ ਤਾਂ ਚੱਲ
ਆਹੋ ਤੂੰ ਤਾਂ ਫਿਰ ਮਾਸੀ ਨੂੰ ਬੁਲਾ ਲਾ ਜਾ। ਮਾਸੀ ਕੀ ਲੱਗਦੀ ਤੇਰੀ? ਚਾਚੀ ਲੱਗਦੀ ਕਿ ਮਾਸੀ? ਹਾਂ ਅੱਛਾ ਤਾਈ ਨੂੰ ਬੁਲਾ ਫਿਰ, ਜਾ ਭੱਜ।
ਤਾਈ ਲੱਗਦੀ ਆ ਬਈ। ਚੱਲ ਚੰਗਾ ਜਾਨਾ।
ਜੇ ਨਾ ਆਖੇ ਲੱਗੀ ਫਿਰ ਉਹਨੂੰ ਬੁਲਾ ਲਈ ਮਾਸੀ ਨੂੰ।
ਪ੍ਰੀਤ ਨੂੰ ਐ ਕਿਹਨੂੰ?
ਪ੍ਰੀਤ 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 ਕੀ ਲਾ ਕੇ ਸਾਲਿਆ
ਉਹ ਬਾਈ ਮੈਂ ਤਾਂ ਉਹੀ ਕਹਿੰਦਾ ਸੀਗਾ, ਪ੍ਰੀਤ ਨੂੰ ਨਿਕਲ ਜਾਂਦਾ। ਚੱਲ ਫਿਰ ਤਾਈ ਆ ਜੂਗੀ ਬਾਈ।
ਨਿਕਲ ਜਾਂਦਾ। ਅੱਛਾ ਸਾਰਾ ਮੈਨੂੰ ਐ ਲੱਗਦਾ ਤੇਰੇ ਪ੍ਰੀਤ ਦੇ ਖਿਆਲ ਆਉਣੇ ਤਾਂ ਹੀ ਪਾਣੀ ਪਤਾ ਜਾਂਦੇ।
ਮੈਂ ਨਾ ਨਾ ਬਾਈ, ਪ੍ਰੀਤ ਦੇ ਕਾਹਨੂੰ ਸੀਗੇ, ਮੈਂ ਤਾਂ ਭਾਬੀ ਦੀ ਦਾਦੀ ਦਾ ਅਫਸੋਸ ਕਰੀ ਸੀਗਾ ਇਕੱਲਾ ਖੜਾ।
ਆਹੋ ਕਾਹਨੂੰ ਅਫਸੋਸ ਕਰਦਾ ਸੀਗਾ ਫਿਰ, ਇੰਨਾ ਪਾਣੀ ਪੈਂਦਾ ਦਾਦੀ ਦੇ ਅਫਸੋਸ ਚ।
ਚੱਲ ਚੰਗਾ ਬਾਈ, ਹੁਣ ਛੱਡ ਵੀ ਦੇ ਗੱਲ ਨੂੰ ਹੈਂ।
ਚੱਲ ਤੂੰ ਫਿਰ ਉਹਨੂੰ ਬੁਲਾ।
ਇਹ ਮੱਝਾਂ ਨੂੰ ਪਾਇਆ, ਚੱਲ ਮੈਂ ਤਾਈ ਕਣੀ ਜਾ ਕੇ ਆਉਣਾ।
ਹਾਂ ਹਾਂ ਤਾਈ ਨੂੰ ਬੁਲਾ।
ਚੰਗਾ
ਠੀਕ ਹੈ।
ਫਸ ਗਿਆ ਸੀ ਮੈਂ ਤਾਂ। ਇੱਕ ਗੱਲ ਤਾਂ ਪੱਕੀ ਹੈ ਯਾਰ, ਜਿਹਨੂੰ ਆਪਾਂ ਪਿਆਰ ਕਰਦੇ ਹੁੰਦੇ ਆ ਨਾ, ਜਿਹਨੂੰ ਸੱਚੇ ਦਿਲੋਂ ਯਾਦ ਕਰੀਏ, ਉਹ ਸੱਚੀ ਉਹ ਬੰਦਾ ਸਾਹਮਣੇ ਆ ਕੇ ਖੜ ਜਾਂਦਾ। ਸੱਚੀ ਯਾਰ ਪ੍ਰੀਤ ਤਾਂ ਸਾਹਮਣੇ ਆ ਖੜ ਗਈ ਸੀ। ਚੱਲ ਕੋਈ ਨਾ, ਹੁਣ ਬਾਬੇ ਰੋਟੀ ਤਾਂ ਖਾਣੀ ਹੋ ਭਾਈ। ਤਾਈ ਕੋਲ ਜਾਣਾ, ਉਹਨੂੰ ਲਿਆਉਣਾ ਮਾਰ ਕੇ ਹੱਕ ਵੀ ਆ ਤਾਈ ਐਡ ਅਪ ਹੋ ਜੂ ਨਾ।
ਫਿਰ ਇਹਨੇ ਹੀ ਬੋਲਿਆ ਨਾ, ਇਹਦਾ ਬੋਲ ਵਿੱਚ ਲੈ ਲੈ ਵੀ ਪ੍ਰੀਤ ਨੂੰ ਬੁਲਾ ਲੈਣਾ।
ਕੀ ਬੋਲਿਆ?
ਮੈਂ ਕਹੂੰਗਾ ਅੱਛਾ ਵਿਆਹ ਤੋਂ ਪਹਿਲਾਂ ਪ੍ਰੀਤ ਨੂੰ ਕਿਵੇਂ ਬੁਲਾ ਲਈ?
ਉਹ ਤਾਂ ਪਹਿਲਾਂ ਆ ਗਿਆ ਨਾ ਮੇਰਾ,
ਉਹ ਪਹਿਲਾਂ ਆ ਗਿਆ ਉਹ ਤੇਰਾ ਕੱਲਾ ਕੱਲੇ ਦਾ ਕਲੋਜ਼
ਆ ਗਿਆ ਹੁਣ।
ਓਕੇ
ਲਾ ਦਿੰਨੀ ਆ ਮੈਂ ਬੋਲ।
ਹੂੰ
ਕੱਟਿਆ।
ਇੱਕ ਮਿੰਟ।
ਬੁਲਾ ਲੈ, ਤੇਰੀ ਤਾਈ ਨੂੰ ਬੁਲਾ ਕੇ ਲਿਆ ਜਾ, ਰੋਟੀ ਪਾਣੀ ਪਕਾ ਲੂਗੀ ਨਾਲੇ।
ਕੱਟ ਇਹ ਦੋ ਦੋ ਲੱਗ ਜੂ। ਉਹ ਬਾਈ ਮੈਂ ਤਾਂ ਤੇਰੇ ਫਾਇਦੇ ਦਾ ਮਾਰਾ ਕਹਿੰਦਾ ਵੀ ਤੂੰ ਔਖਾ ਹੋਵੇਂਗਾ ਤਾਂ ਉਹ ਜੁੜ ਜੂ।
ਠੀਕ ਹੈ।
ਹਾਂ ਹਾਂ ਹਾਂ, ਬਾਕੀ ਕਟਿੰਗ ਓਕੇ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਇਹਦਾ ਹਾਈਲਾਈਟਰ ਲਾ ਕੇ ਆਪਾਂ ਉਹ ਬਾਕੀ ਦੀ ਕਟਿੰਗ ਕਰ ਦਾਂਗੇ। ਬਾਕੀ ਆ ਜਾਏਗਾ ਨਾ ਫਿੱਟ, ਉਹ ਕਟਿੰਗ
ਹਾਂ
ਹਾਂ ਹਾਂ
ਉਨੀ ਕੁ ਕਰ ਦਾਂਗੇ ਜਿਹੜਾ ਕਹਿੰਦਾ ਤੇਰੀ ਤਾਈ ਲੱਗਦੀ ਹੈ ਕਿ ਚਾਚੀ ਹੈ, ਸਿੱਧਾ ਕਹਾਤਾ।
ਹਾਂ,
ਕਹਾ ਤੇ ਹੁਣ ਇਹ ਚੈੱਕ ਕਰ ਲੈ ਬੱਬਲ ਵੀ ਉਹ ਸਹੀ ਲੱਗ ਰਿਹਾ ਕਿ ਨਹੀਂ ਉਹ ਪਿੱਛੋਂ।
ਠੀਕ ਹੈ ਨਾ? ਦੇਖੀ
ਅੱਛਾ ਵਿਆਹ ਤੋਂ ਪਹਿਲਾਂ ਹੀ ਬੁਲਾ ਲਈ ਹੈ ਪ੍ਰੀਤ ਨੂੰ। ਜੱਜ ਤੇਰੀ ਤਾਈ ਨੂੰ ਬੁਲਾ ਕੇ ਲਿਆ, ਰੋਟੀ ਪਕਾ ਲੂ ਨਾਲੇ, ਨਾਲ ਦਾਲ ਦੂਲ ਧਰ ਲੂਗੀ।
ਦੇਖਿਓ।
ਦੁਬਾਰਾ ਕਰੀ ਕਿ ਬੱਬਲ ਜਾ ਗਿਆ ਨਾ, ਬੱਬਲ ਜਾ ਗਿਆ ਨਾ।
ਦੁਬਾਰਾ ਵਾਲੀ ਕਾਲੀ ਬੋਲ ਗਿਆ।
ਓਏ ਹੌਲੀ ਹੌਲੀ ਬੋਲ।
ਅੱਛਾ ਵਿਆਹ ਤੋਂ ਪਹਿਲਾਂ ਕਿਵੇਂ ਬੁਲਾ ਲਈ ਪ੍ਰੀਤ ਨੂੰ ਭਲਾ? ਤੂੰ ਕਹਿੰਦਾ ਪ੍ਰੀਤ ਨੂੰ ਬੁਲਾ ਲੈ, ਤੇਰੀ ਤਾਈ ਨੂੰ ਬੁਲਾ ਕੇ ਲਿਆ, ਨਾਲੇ ਦਾਲ ਸਬਜ਼ੀ ਧਰ ਲੂਗੀ ਜਾ। ਠੀਕ ਹੈ ਐਵੇਂ ਦਾ ਆਊਗੀ।
ਓਕੇ, ਇਹ ਦੁਬਾਰਾ ਲੱਗ ਜੂ। ਉਹ ਨਹੀਂ ਬਾਈ, ਮੈਂ ਤਾਂ ਐ ਕਹਿਣਾ ਸੀ ਯਾਰ।
ਅੱਛਾ ਵਿਆਹ ਤੋਂ ਪਹਿਲਾਂ ਕਿਵੇਂ ਬੁਲਾ ਲਈ ਪ੍ਰੀਤ ਨੂੰ ਭਲਾ? ਤੂੰ ਕਹਿੰਦਾ ਪ੍ਰੀਤ ਨੂੰ ਬੁਲਾ ਲੈ, ਤੇਰੀ ਤਾਈ ਨੂੰ ਬੁਲਾ ਕੇ ਲਿਆ, ਨਾਲੇ ਦਾਲ ਸਬਜ਼ੀ ਧਰ ਲੂ।
ਇੱਕ ਐਂ ਦੇਖ ਲਓ ਪਹਿਲਾਂ।
ਪ੍ਰੀਤ ਨੂੰ ਬੁਲਾ ਲੈ ਹੈ, ਵਿਆਹ ਤੋਂ ਪਹਿਲਾਂ ਕਿਵੇਂ ਬੁਲਾ ਲਈ ਭਲਾ? ਨਾਲੇ ਤੇਰੀ ਚਾਚੀ ਨੂੰ ਬੁਲਾ ਕੇ ਲਿਆ, ਚਾਚੀ ਜਾਂ ਤਾਈ ਨੂੰ ਬੁਲਾ ਲਿਆ, ਦਾਲ ਸਬਜ਼ੀ ਧਰ ਦੂ।
ਦੁਬਾਰਾ ਬੋਲ, ਦੁਬਾਰਾ ਬੋਲ।
ਪਊਗੀ।
ਮੈਂ ਕਿਹਾ ਮੈਂ ਘਰੇ ਵੀ ਗਿਆ ਸੀ, ਘਰੇ ਤੂੰ ਹੈ ਨਹੀਂ ਸੀਗੀ, ਮੈਂ ਤਾਂ ਕਰਕੇ ਇੱਧਰ ਆ ਗਿਆ। ਮੈਂ ਕਿਹਾ ਚੱਲ ਲੱਕੜਾਂ ਲੈਣ ਗਈ ਹੋਈ ਚਾਚੀ। ਫਿਰ ਤੁਸੀਂ ਹੁਣ ਮੈਨੂੰ ਕਹਿਣਾ ਵੀ ਪੁੱਤ ਦਾਦੀ ਤੁਹਾਡੀ ਮਰ ਗਈ ਸੀ ਉਹਦੀ ਡਿੰਪਲ ਦੀ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਮੈਨੂੰ ਦੱਸਣ ਦਾ? ਮੈਂ ਸਿਆਣੀ ਬਣੀ ਆ, ਮੈਂ ਤੁਹਾਡੇ ਨਾਲ ਜਾਂਦੀ ਹੈ, ਸਿਆਣਾ ਬੰਦਾ ਨਾਲ ਚਾਹੀਦਾ ਨਹੀਂ ਹੁੰਦਾ? ਮੈਂ ਕਿਹਾ ਚਾਚੀ ਹੁਣ ਮੈਨੂੰ ਕੀ ਪਤਾ, ਉਹਨਾਂ ਨੇ ਕਾਹਲੀ ਕਾਹਲੀ ਚ ਦੱਸਿਆ ਨਹੀਂ ਹੈਗਾ, ਗਲਤੀ ਹੈ ਉਹਨਾਂ ਦੀ। ਚੱਲ ਕੋਈ ਨਾ, ਕਿ ਆਹ ਗਲਤੀ ਤਾਂ ਹੋ ਗਈ, ਜਦੋਂ ਭੋਗ ਤਰੀਕ ਹੋਈ ਨਾ, ਦਿਨ ਹੋਏ ਭੋਗ ਦਾ, ਮੈਨੂੰ ਪਹਿਲਾਂ ਦੱਸ ਦਿਓ, ਭੋਗ ਤੇ ਮੈਂ ਲਾਜ਼ਮੀ ਜਾਊਂ ਤੁਹਾਡੇ ਨਾਲ, ਠੀਕ ਹੈ? ਮੈਂ ਕਿਹਾ ਕੋਈ ਗੱਲ ਨਹੀਂ ਚਾਚੀ, ਮੈਂ ਲਾ ਦੂੰਗਾ, ਵੀ ਆ ਹੁਣ ਨਾਲ ਘਰੇ ਬਾਅਦ ਰੋਟੀ ਲਾ ਦੇ ਮੇਰੇ ਨਾਲ। ਕਹੇ ਆ ਗਈ, ਕਿ ਮੈਂ ਆਪਦੇ ਘਰ ਦੇ ਇੱਕ ਦੋ ਕੰਮ 'ਚ ਨਿਬੇੜਿਆ ਵਾ, ਫਿਰ ਤੇਰੇ ਮਗਰ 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 ਆ ਗਈ, ਤੂੰ ਮੂਹਰੇ ਚੱਲ। ਮੈਂ ਕਿਹਾ ਠੀਕ ਹੈ ਚਾਚੀ, ਠੀਕ ਹੈ ਜੀ। ਅੱਜ ਜਸਟ ਇੰਨਾ ਕੁ ਸੀ।
ਇਹ ਚ ਇਹ ਚੋਰ ਨਹੀਂ ਆ, ਦੇਖੋ ਚੋਰ ਨਹੀਂ, ਚੋਰ ਹੈ।
ਹਾਂ, ਜੇ ਕੋਈ ਹੋਰ ਸ਼ਬਦ ਵਧਾਉਣੇ ਹੋਏ ਤਾਂ ਵਧਾ ਸਕਦੇ ਹੋ।
ਦੇਖੋ ਚੋਰੀ ਕਰਦੇ, ਦੇਖੀ ਸਾਡੇ ਖੇਤਾਂ 'ਚ ਦੇਖੀ ਕਿਵੇਂ ਕਿਵੇਂ ਤੋੜਦੇ, ਦੇਖੀ ਮੂਲੀਆਂ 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 ਦੇਖੀ ਕਿਵੇਂ ਤੋੜਦੇ ਆ।
ਠੀਕ ਹੈ। ਅੱਛਾ, ਤੁਸੀਂ ਲੱਕੜ ਦੇ ਤੋੜਨ ਲੱਗ ਰਹੇ ਫਿਰ ਦੇਖਣੇ ਜਾ ਕੋਈ ਜਿੰਨੇ ਨੂੰ ਕਿਸੇ ਨੂੰ ਪਰਾਂ ਭਜਾਉਣਾ ਦੱਸ ਦਿਓ ਮੈਨੂੰ।
ਉਰੇ ਆ, ਕੀ ਕਰਦੀ ਐ ਤੂੰ? ਸਾਡੇ ਖੇਤਾਂ 'ਚ ਤੈਨੂੰ ਸੰਗ ਸ਼ਰਮ ਆਉਂਦੀ ਹੈ?
ਕੋਈ ਚੱਕਰ ਨਹੀਂ, ਬਸ ਠੀਕ ਹੈ ਜੇ ਸੰਗ ਲੱਗ ਜੂਗੀ ਫਿਰ।
ਚੱਲ ਖੇਤਾਂ 'ਚ ਕੀ ਕਰਦੀ ਐ?
ਹਾਂ, ਓਕੇ, ਬਸ ਠੀਕ।
ਹਾਂ, ਆਏ ਚੱਕਦੇ ਟੀਰੀ ਜੀ, ਚੱਲ। ਹਾਂ, ਕੀ ਹੋ ਗਿਆ ਤੂੰ?
ਜਿਵੇਂ ਤੁਸੀਂ ਬੋਲੇ ਥੋੜਾ ਜਿਹਾ ਇੰਨਾ ਕੁ ਉੱਚਾ ਬੋਲੋ।
ਹਾਂ ਹਾਂ, ਉੱਚਾ ਰੱਖਿਓ ਜੀ, ਉੱਚਾ ਉੱਚਾ, ਹਾਂ ਜਿਵੇਂ ਮੈਂ ਬੋਲੂਗਾ।
ਅੱਛਾ, ਗੁੰਗੀ ਆ। ਉਹ ਚੱਲ ਭੈਣੇ, ਤੋੜ ਤੋੜ ਲਾ। ਉਹ ਸੱਚ ਬੋਲ ਪਈ ਤੂੰ ਤਾਂ, ਮੈਂ ਮੈਂ ਉਹੀ ਕਹਤਾ thank you.
ਮੈਂ ਵੀ ਮੁੰਡੇ ਮੈਨੂੰ ਐਂ ਦੱਸ ਚੱਲ ਇਹਦੀ ਦਾਦੀ ਤਾਂ ਮਰ ਗਈ, ਥੋੜਾ ਹੱਕ ਨਹੀਂ ਬਣਦਾ ਦੱਸਣ ਦਾ?
ਬੋਲ ਪਈ ਵਾਲੀ ਸ਼ਿਆਰ।
ਲੈ ਬਾਅਦ ਚ ਬਣਾਉਂਗੀ, ਪਹਿਲਾਂ ਉਹਨਾਂ ਸੀਨ।
ਠੀਕ ਹੈ, ਕਿੰਨਾ ਕੁ ਚਿਰ ਕਿਸੇ ਨੂੰ ਕਹਿੰਦਾ ਫਿਰ ਰੋਟੀ ਆਈ। ਹਾਂ, ਮੈਂ ਐਂ ਨਹੀਂ ਕਹਿੰਦਾ।
ਐ
ਲੈ ਚਾਚੀ, ਤੂੰ ਉਰੇ ਲੱਕੜ ਤੋੜੀ ਜਾਨੀ ਆ, ਮੈਂ ਘਰੇ ਜਾ ਕੇ ਆਇਆ ਸੀਗਾ।
ਅੱਛਾ ਭਾਈ, ਕੀ ਗੱਲ ਆ?
ਗੱਲ ਕੀ ਹੋਣੀ ਆ ਚਾਚੀ, ਤੈਨੂੰ ਤਾਂ ਪਤਾ ਹੀ ਹੈ, ਉਹ ਡਿੰਪਲ ਦੀ ਦਾਦੀ ਮਰ ਗਈ ਨਾ।
ਅੱਛਾ, ਕਾਹਦਾ?
ਆਹ ਦੇਖ, ਅੱਜ ਦੀ ਤਾਂ ਗੱਲ ਹੈ।
ਤੇ ਦੱਸਣਾ ਤੇ ਮੈਨੂੰ ਭਾਈ ਤੁਸੀਂ ਨੇ।
ਚਾਚੀ ਨੂੰ ਮੇਰਾ ਮੈਂ ਤਾਂ ਆਪ ਨਹੀਂ ਪਤਾ, ਤਾਂ ਥੋੜਾ ਤੇ ਸਾਰਾ ਕੰਮ ਹੋ ਗਿਆ, ਇਹ ਤਾਂ ਹੁਣ ਬਾਈ ਦਾ ਹੱਕ ਬਣਦਾ ਹੀ ਦੱਸਣ ਦਾ।
ਡਿੰਪਲ ਨੇ ਨੀ ਦੱਸਣਾ ਸੀ ਭਾਈ, ਇਹਦੋਂ ਮਗਰੋਂ ਦੱਸੋਗੇ।
ਸਹੀ ਗੱਲ ਹੈ ਚਾਚੀ। ਚਲ ਜਾ,
ਹੈਂ, ਦੱਸ ਹੋਰ ਕਿਵੇਂ ਆਏ ਫਿਰ?
ਮੈਂ ਤਾਂ ਚਾਚੀ ਆਇਆ ਸੀਗਾ, ਹੁਣ ਡਿੰਪਲ ਤਾਂ ਰਹਿ ਗਈ ਆਪਦੇ ਪਿੰਡ ਹਨਾ, ਉੱਥੇ ਵੀ ਤੈਨੂੰ ਪਤਾ ਫਿਰ ਲੋਕ ਆਉਣਗੇ ਆਂਢੀ ਗੁਆਂਢੀ, ਤੇ ਮੈਂ ਤਾਂ ਐ ਸੀ ਵੀ ਜੇ ਦੋ ਕੁ ਦਿਨ ਸਾਡੀ ਤੂੰ ਰੋਟੀ ਲਾ ਦਿੰਦੀ, ਸਾਨੂੰ ਰੋਟੀ ਲਾਉਣੀ ਆਉਂਦੀ ਨਹੀਂ, ਮੈਂ ਤਾਂ ਦੇਖੀ ਸੀ ਪੰਗਾ ਲੈ ਕੇ।
ਹਾਂ, ਨਾ ਨਾ, ਠੀਕ ਆ ਠੀਕ ਆ, ਹਾਂ ਭਾਈ। ਅੱਛਾ, ਚਲੋ ਉਹ ਤਾਂ ਜਿਹੜਾ ਕੁਛ ਹੋਗਾ ਰੋਟੀ ਵੀ ਬਣਾ ਦੂੰਗੀ, ਪਰ ਮੈਨੂੰ ਦੱਸਣਾ ਜ਼ਰੂਰੀ ਸੀ ਭਾਈ।
ਹਾਂ ਚਾਚੀ, ਜ਼ਰੂਰੀ ਤਾਂ ਹੈਗਾ ਸੀ ਦੱਸਣਾ, ਚਲ ਤੇਰਾ ਗੁੱਸਾ ਕਰਨਾ ਵੀ ਜਾਇਜ਼ ਬਣਦਾ।
ਚਲ ਜਦੋਂ ਭੋਗ ਭੂਗਾ ਮੈਨੂੰ ਦੱਸਿਓ ਭਾਈ।
ਹਾਂ ਚਾਚੀ, ਚੱਲ ਐਂ ਕਰ ਲਾਂਗੇ, ਹੁਣ ਸੰਸਕਾਰ ਤੇ ਤੈਨੂੰ ਨਾਲ ਨਹੀਂ ਲਿਜਾਇਆ ਗਿਆ, ਭੋਗ ਤੇ ਤੈਨੂੰ ਲਾਜ਼ਮੀ ਲੈ ਕੇ ਚੱਲਾਂਗੇ ਨਾਲ, ਠੀਕ ਹੈ?
ਅੱਛਾ, ਯਾਦ ਰੱਖੀ।
ਹਾਂ ਹਾਂ, ਲੈ ਯਾਦ ਗੱਲ ਕੀ ਆ।
ਉਹ ਤਾਂ ਬੌਲੀ ਆ ਡਿੰਪਲ, ਤਾਂ ਭੁੱਲ ਜਾਂਦੇ ਆ ਭਾਈ।
ਹੋਰ ਬਸ ਪਤਾ ਕੀ ਹੋ ਜਾਂਦਾ ਚਾਚੀ, ਉਹ ਭਾਬੀ ਦੀ ਮਾਂ ਮਰੀ ਹੈ ਹਨਾ, ਦਾਦੀ ਮਰੀ ਹੈ, ਮਾਂ ਸਮਾਨ ਹੀ ਹੁੰਦੀ ਹੈ।
ਅੱਛਾ,
ਪਹਿਲਾਂ ਮਾਂ ਨਹੀਂ ਹੈਗੀ ਸੀ ਵਿਚਾਰੀ ਦੇ ਹਨਾ, ਕਿੱਡਾ ਦੁੱਖ ਹੈ, ਉਹ ਤਾਂ ਐਡੀ ਰੋਂਦੀ ਕਰਲਾਉਂਦੀ ਗਈ ਹੈ ਹਨਾ।
ਹਾਂ ਠੀਕ ਆ ਭਾਈ। ਅੱਛਾ, ਹਾਂ ਹੁੰਦੀ ਆ ਭਾਈ। ਠੀਕ ਆ ਭਾਈ, ਮੈਂ ਜਾਂਦੀ ਭਾਈ, ਮੈਂ ਜਵਾਬ ਦਿੰਦੀ ਸੀ।
ਓਏ ਉਹੀ ਗੱਲ ਆ ਚਾਚੀ, ਉਹਨੂੰ ਦੱਸਣੀ ਨਹੀਂ ਚੇਤੇ ਰਿਹਾ ਵੀ ਕਿਹਨੂੰ ਬੁਲਾਵਾਂ ਕਿਹਨੂੰ ਨਾ ਬੁਲਾਵਾਂ।
ਨਾ ਨਾ, ਕੋਈ ਨਾ ਭਾਈ, ਕੋਈ ਨਾ ਕੋਈ ਨਾ, ਆਉਣੀ ਆ ਮੈਂ, ਤੂੰ ਚੱਲ ਭਾਈ ਬਾਵੇ।
ਹੋਰ ਹਾਂ ਚਾਚੀ, ਜਿਹੜੀ ਵੀ ਤੇਰੇ ਇੱਕ ਦੋ ਕੰਮ ਜੇ ਹੈਗੇ ਨੇ ਉਹ ਨਿਬੇੜ ਲਾ।
ਨਾ ਨਾ, ਕੋਈ ਨਾ, ਕੰਮ ਤਾਂ ਆਪੇ ਹੁੰਦੇ ਫਿਰਨੇ, ਤੂੰ ਚੱਲ, ਮੈਂ ਆਉਣੇ, ਸਬਜੀ ਸੁਬਜੀ ਬਣਾ ਕੇ ਲਿਆਉਣੀ ਮੈਂ ਘਰੋਂ।
ਨਾ ਨਾ ਚਾਚੀ, ਸਬਜ਼ੀ ਬਣੀ ਪਈ ਆ, ਬਸ ਕੱਲੀ ਰੋਟੀ ਰੋਟੀਆਂ ਲਾ ਦੀ, ਠੀਕ ਹੈ?
ਹਾਂ, ਅੱਛਾ, ਇੰਨਾ ਕਰ ਲਵਾਂ ਫਿਰ ਕੱਲ ਨੂੰ ਤੇਰੀ ਬਹੂ ਨੂੰ ਤਾਂ ਲੋੜ ਹੀ ਨਹੀਂ, ਤੂੰ ਤਾਂ ਜਾਣਦਾ ਸਾਰਾ ਕੁਛ ਹਨਾ। ਹਾਂ, ਹੋਰ ਵਿਆਹ ਵੂ ਕਰਾ ਲੈ ਪੁੱਤ ਹੁਣ, ਐ ਕਿਤੇ ਸਿਆਲ ਨਾ ਲੰਘਣ ਨਹੀਂ।
ਸਬਜ਼ੀ ਵਿਆਹ ਦਾ ਚਾਚੀ, ਵਿਆਹ ਦਾ ਵੀ ਹੁਣ ਮੈਨੂੰ ਇਹੀ ਲੱਗਦਾ ਵੀ ਕਿਤੇ ਮਰਗ ਜੀ ਕਰਕੇ ਵਿਆਹ ਇਦੋਂ ਲੇਟ ਹੀ ਨਾ ਹੋ ਜੇ।
ਕਾਹਨੂੰ ਹੋਊਗਾ, ਕੋਈ ਨਾ ਕੋਈ ਨਾ, ਦੇਣਗੇ ਤੇਰੇ ਸਹੁਰੇ ਵਿਆਹ।
ਚੱਲ ਕੋਈ ਨਹੀਂ ਚਾਚੀ, ਫਿਰ ਦੇਖਦੇ ਹਾਂ।
ਚੰਗਾ ਚੱਲ ਪੁੱਤ, ਆਉਣੇ ਬੇਟੇ ਆਉਣੇ।
ਚਾਚੀ ਆ ਜਾਏਗਾ ਮੇਰੇ ਮਗਰੀ। ਠੀਕ ਆ।
ਲੱਕੜ ਤੋੜਨ ਲੱਗ ਜੀ ਤੁਸੀਂ, ਲੱਕੜ ਤੋੜਨ ਲੱਗ ਜਾਓ।
ਤੇ ਰੈਡੀ, ਐਕਸ਼ਨ।
ਤੋੜੀ ਚਲੋ। ਹੁਣ ਲੈ ਚਾਚੀ, ਤੂੰ ਰਿਆ, ਮੈਂ ਘਰੇ ਜਾ ਕੇ ਆਇਆ ਸੀ ਤੇਰੇ ਕੋਲ।
ਕੀ ਗੱਲ ਭਾਈ?
ਹੋਣਾ ਕੀ ਚਾਚੀ,
ਹੂੰ।
ਤੈਨੂੰ ਤਾਂ ਪਤਾ ਹੀ ਹੋਣਾ, ਡਿੰਪਲ ਦੀ ਦਾਦੀ ਮਰ ਗਈ।
ਨਾ, ਮੈਨੂੰ ਕੋਈ ਪਤਾ ਨਹੀਂ ਭਾਈ।
ਅੱਛਾ, ਦੱਸਿਆ ਨਹੀਂ ਹੋਣਾ ਫਿਰ ਜਾ ਤੈਨੂੰ।
ਨਾ, ਭੁੱਲ ਭੱਲ ਗਈ ਭਾਈ ਤਾਂ।
ਦੁਬਾਰਾ ਕਰੋ।
ਭੁੱਲਣੀ ਐ। ਹੁਣ ਲੈ ਚਾਚੀ, ਤੂੰ ਰਿਆ, ਮੈਂ ਘਰੇ ਜਾ ਕੇ ਆਇਆ ਸੀਗਾ।
ਕੀ ਗੱਲ ਭਾਈ?
ਗੱਲ ਕੀ ਹੋਣੀ ਚਾਚੀ, ਤੈਨੂੰ ਤਾਂ ਪਤਾ ਹੀ ਹੋਣਾ ਹੁਣ, ਆ ਡਿੰਪਲ ਦੀ ਦਾਦੀ ਮਰ ਗਈ।
ਕਾਹਦਾ?
ਅੱਜ ਦੀ ਗੱਲ ਹੀ ਐ।
ਫਿਰ ਭਾਈ ਮੈਨੂੰ ਦੱਸਣਾ ਤੀ, ਫਰਜ਼ ਬਣਦਾ ਤੁਹਾਡਾ।
ਚਾਚੀ, ਫਰਜ਼ ਤਾਂ ਬਣਦਾ ਹੀ ਦੱਸਣ ਦਾ, ਹੁਣ ਕਰੀਏ ਕੀ, ਤੜਕੀ ਤੜਕੀ ਫੋਨ ਆਇਆ। ਉਹ ਤਾਂ ਵਿਚਾਰੀ ਪਹਿਲਾਂ ਉਹਦੀ ਮਾਂ ਨਹੀਂ ਹੈਗੀ ਸੀ ਭਾਬੀ ਦੀ, ਆ ਹੁਣ ਦਾਦੀ ਪੂਰੀ ਹੋ ਗਈ, ਉਹ ਤਾਂ ਇੰਨਾ ਜ਼ਿਆਦਾ ਰੋਈ ਬਸ ਉਹਨੂੰ।
ਫਿਰ ਮੈਨੂੰ ਦੱਸਣਾ ਤੀ ਭਾਈ, ਮੈਂ ਤੁਰਦੀ ਤੁਹਾਡੇ ਨਾਲ ਖੜੀ ਤੀ।
ਚਾਚੀ, ਫਰਜ਼ ਤਾਂ ਬਣਦਾ ਸੀ ਸਾਡਾ ਦੱਸਣ ਦਾ, ਅਸੀਂ ਮੰਨਦੇ ਹਾਂ, ਸਾਡੇ ਨਾਲ ਤੂੰ ਹਮੇਸ਼ਾ ਖੜਦੀ ਆਈ ਆ, ਹੁਣ ਵੀ ਖੜਦੀ, ਪਰ ਕਰੀਏ ਕੀ, ਤੱਤ ਪੜੱਤੇ ਸਾਰਾ ਕੰਮ ਹੋ ਗਿਆ, ਕਾਹਲੀ ਕਾਹਲੀ ਉਹਨਾਂ ਨੂੰ ਜਾਣਾ ਪਿਆ।
ਹਾਂ।
ਭਾਬੀ ਨੂੰ ਤਾਂ ਪਤਾ ਨਹੀਂ ਲੱਗਿਆ ਵੀ ਕਿਹਦੇ ਨਾਲ ਗੱਲ ਕਰਨੀ ਹੈ, ਕਿਹਦੇ ਨਾਲ ਨਹੀਂ ਕਰਨੀ। ਉਹ ਤਾਂ ਰੋਂਦੀ ਕੁਰਲਾਉਂਦੀ ਘਰੋਂ ਗਈ ਆ।
ਅੱਛਾ, ਕਦੋਂ ਗਏ ਨੇ? ਫੇਰ ਬਾਅਦ ਚ ਦੱਸਿਓ ਮੈਨੂੰ ਐਦੂ ਮਗਰੋਂ।
ਚਲ ਕੋਈ ਨਹੀਂ ਚਾਚੀ, ਛੱਡ ਦੇ ਗੁੱਸਾ, ਮੇਰੀ ਗੱਲ ਸੁਣ, ਜੇ ਤੈਨੂੰ ਅਸੀਂ ਸੰਸਕਾਰ ਤੇ ਨਹੀਂ ਲੈ ਕੇ ਆਏ ਨਾ, ਭੋਗ ਤੇ ਤੈਨੂੰ ਪੱਕਾ ਲੈ ਕੇ ਚੱਲਾਂਗੇ, ਇੱਕ ਦਿਨ ਪਹਿਲਾਂ ਦੱਸ ਦਾਂਗੇ ਤੈਨੂੰ, ਠੀਕ ਹੈ?
ਹਾਂ ਬਾਈ। ਅੱਛਾ ਠੀਕ।
ਬਾਕੀ ਨਾਲੇ ਚਲੋ ਉਹਦੀ ਤਾਂ
ਕੋਈ ਨਾ, ਮੈਂ ਆਊਂ ਉਹਦੇ ਕੋਲੇ ਭਾਈ, ਜਦੋਂ ਆ ਗਈ ਆਉਂਗੀ।
ਹੋਰ ਜ਼ਰੂਰੀ ਹੈ। ਮੈਨੂੰ ਤਾਂ ਐਂ ਲੱਗਦਾ ਚਾਚੀ ਵੀ ਭੋਗ ਤੱਕ ਨਹੀਂ ਆਉਂਦੀ ਹੈਗੀ, ਭੋਗ ਤੋਂ ਬਾਅਦ ਹੀ ਆਊਗੀ ਡਿੰਪਲ ਭਾਬੀ ਦੀ।
ਅੱਛਾ, ਚੱਲ ਕੋਈ ਨਾ ਭਾਈ, ਹੁੰਦੀ ਆ।
ਮੈਂ ਤਾਂ ਹੁਣ ਤੇਰੇ ਕੋਲ ਤਾਂ ਆਇਆ ਸੀਗਾ ਵੀ ਘਰੇ ਕੋਈ ਰੋਟੀ ਲਾਉਣ ਵਾਲਾ ਨਹੀਂ ਹੈਗਾ, ਮੈਨੂੰ ਤੇ ਵੀਰੇ ਨੂੰ ਰੋਟੀ ਤਾਂ ਲਾਉਣੀ ਨਹੀਂ ਆਉਂਦੀ।
ਹਾਂ, ਚੱਲ ਕੋਈ ਨਾ, ਮੈਂ ਕਿਹੜਾ ਮਰਦੀ ਤੀ ਹੈਗੀ ਆ।
ਬਸ ਚਾਚੀ, ਇੰਨੀ ਗੱਲ ਕਹਿਤੀ ਨਾ, ਮੈਨੂੰ ਹੌਸਲਾ ਹੋ ਗਿਆ। ਮੈਨੂੰ ਤਾਂ ਐਸੀ ਪਤਾ ਨਹੀਂ ਚਾਚੀ ਆਖੇ ਲੱਗੂ, ਪਤਾ ਨਹੀਂ ਨਾ।
ਹਾਂ, ਕੋਈ ਨਾ ਭਾਈ, ਹੁੰਦੀ ਆ। ਹਾਂ, ਲੱਗੂ ਭਾਈ, ਲੱਗੂ, ਕਿਉਂ ਨਹੀਂ।
ਬਸ ਬਸ ਚਾਚੀ, ਫਿਰ ਐਂ ਕਰੀ, ਮੈਂ ਰੋਟੀ ਉਹ ਤਾਂ ਆਪ ਲਾ ਕੇ ਦੇਖੀ ਸੀਗੀ, ਆਪ ਮੈਥੋਂ ਬਣੀ ਨਹੀਂ ਗੱਲ ਰੋਟੀ ਦੀ।
ਅੱਛਾ, ਕਿਹੜਾ ਜ਼ਰੂਰੀ ਤੇ ਆਪ ਲਾਉਣੀ ਹੈਗੀ ਆ ਮੈਂ।
ਚੱਲ ਠੀਕ ਹੈ ਚਾਚੀ, ਹੌਸਲਾ ਹੋ ਗਿਆ ਚਾਚੀ, ਤੇਰੀ ਗੱਲ ਕਹਿਤੀ ਮੈਨੂੰ।
ਹਾਂ ਹਾਂ, ਨਾ ਨਾ, ਕੋਈ ਨਾ ਪੁੱਤ,
ਬਸ ਤੂੰ ਫਿਰ ਮੇਰੇ ਮਗਰ ਮਗਰ ਆਇਆ ਚਾਚੀ, ਠੀਕ ਹੈ?
ਕੋਈ ਨਾ, ਮੈਂ ਆ ਜਾਊ।
ਦੋ ਉਹ ਨਾ ਨਾ, ਉਹ ਨਾ ਨਾ ਚਾਚੀ, ਘਰੋਂ ਕਾਹਤੋਂ ਬਣਾ ਲਿਆਉਣੀ ਹੈ?
ਮੈਂ ਘਰੇ ਹੀ ਬਣਾ ਲਿਆਉਣੀ ਆ, ਐਡੀ ਕੀ ਗੱਲ ਆ। ਹਾਂ।
ਹੈ ਦਾਲ ਸਾਡੇ ਬਣੀ ਪਈ ਹੈ, ਆਟਾ ਸਾਰਾ ਕੁਝ ਆਪਣੇ ਘਰੇ ਹੈਗਾ, ਆਟਾ ਗੁੰਨ ਕੇ ਬਸ ਦੋ ਰੋਟੀਆਂ ਲਾਉਣੀਆਂ ਸੀ, ਕਿਹੜਾ ਬਾਹਲੀਆਂ ਖਾਣੇ ਨਾਲੇ।
ਅੱਛਾ, ਕੋਈ ਨਾ ਕੋਈ ਨਾ ਭਾਈ, ਮੈਂ ਆਉਣੀ ਆ ਫਿਰ। ਕੋਈ ਨਾ।
ਬਸ ਠੀਕ ਹੈ ਚਾਚੀ, ਜਿਹੜੇ ਤੇਰੇ ਇੱਕ ਤੋਂ ਕੰਮ ਨਿਬੇੜ ਕੇ ਆ ਜੀ। ਹੈ
ਆ ਹੁਣ ਨਾਲੇ ਦੋ ਚਾਰ ਮਹੀਨੇ ਚ ਤੂੰ ਵਿਆਹ ਦਾ ਰਿਸ਼ਤੇ ਦਾ ਕਰ ਲੈ ਕੁਛ।
ਚਾਚੀ, ਸੋਚਦਾ ਮੈਂ ਲੇਟ ਤਾਂ ਹੋ ਰਿਹਾ ਚਾਚੀ, ਮੈਂ ਵੀ ਕੀ ਕਰਾਂ, ਸੋਚਦਾ ਮੈਂ ਰਿਹਾ ਵੀ ਜੇ ਰਿਸ਼ਤੇ ਵਾਲੀ ਗੱਲ ਹੋ ਜੇ, ਪਰ ਹੁਣ ਮੈਨੂੰ ਐ ਲੱਗਦਾ ਵੀ ਜਿੱਥੇ ਡਿੰਪਲ ਭਾਬੀ ਦਾ ਦਾਦੀ ਮਰ ਗਈ ਨਾ, ਕਿਤੇ ਵਿਆਹ ਜਾਂ ਸਾਲ ਡੇਢ ਸਾਲ ਅੱਗੇ ਨਾ ਵਗ ਜੇ।
ਹਾਂ, ਬੜਾ ਲੇਟ ਹੋ ਜਾਣਾ। ਕਾਹਨੂੰ ਦਾਦੀ ਦਾਦੀ ਤੁਸੀਂ ਵਿਆਹ ਵਿਆਹ ਦੇ ਸੋ, ਕੋਈ ਨਾ ਕੋਈ ਦੋ ਮਹੀਨੇ ਹੋਰ ਅਟਕ ਜਾਂਗੀ, ਫਿਰ ਕੀ ਹੋਗਾ ਪੁੱਤ।
ਚੱਲ ਕੋਈ ਨਾ ਚਾਚੀ, ਇਹਦੇ ਬਾਰੇ ਵੀ ਸੋਚਾਂਗੇ, ਕਰਾਂਗੇ ਗੱਲ ਹਨਾ।
ਹਾਂ ਚਲੋ ਮੈਂ ਕੋਈ ਨਾ ਕੋਈ ਨਾ ਕੋਈ ਨਾ, ਆਉਣੀ ਆ ਪੁੱਤ ਮੈਂ ਫਿਰ ਆਉਣੀ ਆ, ਪੱਕਾ ਆਉਂਗੀ।
ਹੁਣ ਤੂੰ ਆ। ਬਸ ਠੀਕ ਹੈ ਚਾਚੀ, ਬਸ ਠੀਕ ਹੈ ਚਾਚੀ।